ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਬੀਤੀ ਕੱਲ੍ਹ jalandhar ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਵਾਪਰੀ ਹੈ। ਉਸ ਘਟਨਾ ਨੇ ਜਿੱਥੇ ਸਾਡੇ ਸਾਰਿਆਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਨੇ, ਉੱਥੇ ਉਸ ਘਟਨਾ ਨੇ ਸਾਨੂੰ ਸਾਰਿਆਂ ਨੂੰ ਬਹੁਤ ਹੀ ਕੁਝ ਸੋਚਣ ਦੇ ਵਾਸਤੇ ਮਜਬੂਰ ਵੀ ਕਰ ਦਿੱਤਾ ਹੋਇਆ। ਇਨਸਾਨੀਅਤ ਇੱਕ ਵਾਰ ਫਿਰ ਤੋਂ ਸ਼ਰਮਸਾਰ ਹੋਈ ਹੈ। ਜੋ ਦੱਸਿਆ ਜਾ ਰਿਹਾ, ਕਹਿੰਦੇ ਕਿ 45 ਤੋਂ 50 ਸਾਲ ਦੇ ਵਿੱਚ ਵਿੱਚ ਦੀ ਉਮਰ ਦਾ ਇੱਕ ਬੰਦਾ, ਉਸ ਬੰਦੇ ਨੇ ਇੱਕ 12 ਜਾਂ 13 ਵਰਿਆਂ ਦੀ ਇੱਕ ਲੜਕੀ ਦੇ ਨਾਲ, ਬੱਚੀ ਦੇ ਨਾਲ ਹਵਸ ਦੇ ਵਿੱਚ ਅੰਨੇ ਹੋਏ ਨੇ ਉਹਦਾ ਮਰਡਰ ਤੱਕ ਵੀ ਕਰ ਦਿੱਤਾ ਹੈ। ਘਟਨਾ ਸ਼ਾਮ 4 ਵਜੇ ਦੀ ਹੈ ਔਰ 1 ਜਾਂ 1:30 ਵਜੇ ਦੇ ਕਰੀਬ ਉਸ ਬੱਚੀ ਦੀ ਡੈੱਡ ਬੋਡੀ ਮਿਲਦੀ ਹੈ ਉਸ ਬੰਦੇ ਦੇ ਘਰ ਦੇ ਵਾਸ਼ਰੂਮ ਦੇ ਅੰਦਰੋਂ। ਔਰ ਹੈਰਾਨੀ ਵਾਲੀ ਗੱਲ ਹੈ, ਲੋਕਾਂ ਨੇ ਬੜੀ ਚਰਚਾ ਕੀਤੀ ਹੈ, ਲੋਕਾਂ ਨੇ ਬੜਾ ਇਸ ਗੱਲ ਨੂੰ ਉਜਾਗਰ ਵੀ ਕੀਤਾ ਹੈਗਾ। ਮਹੱਲੇ ਵਾਲਿਆਂ ਨੇ ਕਹਿੰਦੇ ਕਿ ਪੁਲਿਸ ਪਹਿਲਾਂ ਵੀ ਆਈ ਸੀਗੀ। ਅਸੀਂ ਕਹਿੰਦੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ CCTV footage ਦੇ ਵਿੱਚ ਪਤਾ ਲੱਗਦਾ ਪਿਆ ਕਿ ਇਹ ਬੱਚੀ ਇਸ ਘਰ ਦੇ ਅੰਦਰ ਦਾਖਲ ਹੋਈ ਹੈ। ਅਸੀਂ ਕਹਿੰਦੇ ਤੁਸੀਂ ਜਾ ਕੇ, ਪੁਲਿਸ ਵਾਲੇ ਅੰਦਰੋਂ ਜਾ ਕੇ ਵੀ ਵਾਪਸ ਆ ਗਏ, ਪਰ ਮਹੱਲੇ ਵਾਲੇ ਦੋਸ਼ ਲਾਏ, ਕਹਿੰਦੇ ਪੁਲਿਸ ਵਾਲਿਆਂ ਨੂੰ ਉੱਥੇ ਕੁੜੀ ਲੱਭੀ ਨਹੀਂ, ਕਹਿੰਦੇ ਸਾਨੂੰ ਨਹੀਂ ਕਹਿੰਦੇ ਕੁੜੀ ਉੱਥੇ ਕੋਈ ਲੱਭੀ ਹੈਗੀ। ਅਸੀਂ ਕਹਿੰਦੇ ਬੰਦੇ ਨੂੰ ਪੁੱਛਿਆ, ਬੰਦਾ ਵੀ ਕਹਿੰਦਾ ਸਾਡੇ ਘਰੇ, ਕਹਿੰਦਾ ਮੇਰੇ ਘਰੇ ਕੋਈ ਕੁੜੀ ਨਹੀਂ ਆਈ ਹੈਗੀ, ਉਹ ਝੂਠ ਬੋਲਦਾ ਰਿਹਾ। ਪਰ ਬਾਅਦ ਵਿੱਚ ਮਹੱਲੇ ਵਾਲੇ ਆਪ ਉਹਦੇ ਘਰ ਦੇ ਅੰਦਰ ਜਦੋਂ ਐਂਟਰ ਹੋਏ ਹੈ ਤਾਂ ਵਾਸ਼ਰੂਮ ਦੇ ਅੰਦਰੋਂ ਕੁੜੀ ਲੱਭੀ ਹੈ। ਰਾਤ ਨੂੰ 1 ਜਾਂ 1:30 ਵਜੇ ਦੇ ਕਰੀਬ ਕਰੀਬ ਪੁਲਿਸ ਆਉਂਦੀ ਆ ਉੱਥੇ। ਉਸ ਤੋਂ ਬਾਅਦ ਫਿਰ ਸਾਰਾ ਕੁਝ ਜਿਹੜਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈਗਾ, ਖਬਰ ਤੁਸੀਂ ਸਾਰਿਆਂ ਨੇ ਸੁਣੀ ਲਈ ਹੈਗੀ ਆ। ਲੋਕਾਂ ਨੇ ਰੱਜ ਕੇ ਉਹਦੀ ਸੇਵਾ ਵੀ ਕੀਤੀ ਆ, ਕੁੱਟਮਾਰ ਵੀ ਹੋਈ ਆ ਔਰ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹੁਣ ਉਹਦੇ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਕਿਉਂਕਿ ਉਹਦੀ ਕੁੱਟਮਾਰ ਬਹੁਤ ਜ਼ਿਆਦਾ ਹੋਈ ਹੈ, ਇਸ ਕਰਕੇ ਉਹ ਜ਼ੇਰੇ ਇਲਾਜ ਹੈ, ਕਿਉਂਕਿ ਪੁਲਿਸ ਨੇ ਉਹਦਾ ਇਲਾਜ ਕਰਾਉਣਾ ਹੈ ਔਰ ਉਸ ਤੋਂ ਬਾਅਦ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਹੈ ਉਹ ਤੇ ਹੋਊਗੀ। ਪਰ ਇਹ ਜਿਹੜੀ ਘਟਨਾ, ਜਿੱਦਾਂ ਪਹਿਲਾਂ ਬਹੁਤ ਸਾਰੀਆਂ ਘਟਨਾਵਾਂ ਇੱਦਾਂ ਦੀਆਂ ਵਾਪਰਦੀਆਂ, ਜਦੋਂ ਕੋਈ ਪਹਿਲੀ ਘਟਨਾ ਨਹੀਂ ਹੈਗੀ, ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੀਆਂ ਕੁ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਔਰ ਅਸੀਂ ਇੱਥੇ ਆਪਣੇ ਸਟੂਡੀਓ ਵਿੱਚ ਬੈਠ ਕੇ ਉਸ ਕਿਸਮ ਦੀਆਂ ਖਬਰਾਂ ਉਹਦੇ ਉੱਤੇ ਚਰਚਾ ਕਰਦੇ ਹਾਂ। ਕਈ ਵਾਰ ਹਰ ਵਾਰ ਇਹ ਗੱਲ ਕਹਿੰਦੇ ਹਾਂ ਕਿ ਵਾਹਿਗੁਰੂ ਜੀ ਕਿਰਪਾ ਕਰੋ ਇਹ ਘਟਨਾ ਆਖਰੀ ਹੋਵੇ, ਸਾਨੂੰ ਅੱਜ ਤੋਂ ਬਾਅਦ ਇਸ ਕਿਸਮ ਦੀ ਘਟਨਾ ਦੇ ਵੇਰਵੇ ਇੱਥੇ ਪੜ੍ਹ ਕੇ ਸੁਣਾਉਣੇ ਨਾ ਪੈਣ, ਇੱਦਾਂ ਦੇ ਹਾਲਾਤ ਨਾ ਬਣਨ। ਪਰ ਇਹ ਜਿਹੜਾ ਸਿਲਸਿਲਾ ਹੈਗਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਆਏ ਦਿਨ ਇਸ ਕਿਸਮ ਦੀਆਂ ਘਟਨਾਵਾਂ ਵਾਪਰਦੀਆਂ ਨੇ। ਕੁਝ ਖਾਸ ਅਤੇ ਅਹਿਮ ਗੱਲਾਂ ਜਿਹੜੀਆਂ ਮੇਰੇ ਜ਼ਿਹਨ ਦੇ ਵਿੱਚ ਹੈਗੀਆਂ ਨੇ ਤੁਹਾਡੇ ਨਾਲ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ। ਇੱਕ ਦੋ ਖਾਸ ਅਤੇ ਅਹਿਮ ਗੱਲਾਂ, ਕਿਉਂਕਿ ਇਤਫਾਕਨ ਉਹ ਜਿਹੜਾ ਹਵਸ ਦੇ ਵਿੱਚ ਅੰਨ੍ਹਾ ਹੋਇਆ ਬੰਦਾ ਆ ਉਹ ਸਾਬਤ ਸੂਰਤ ਹੈ, ਨੰਬਰ 1। ਨੰਬਰ 2, ਉਹਨੇ ਗਾਤਰੇ ਕਿਰਪਾਨ ਪਹਿਨੀ ਹੋਈ ਹੈ। ਹੁਣ ਇਸ ਗੱਲ ਨੂੰ ਲੈ ਕੇ ਸਿੱਖ ਕਕਾਰਾਂ ਦੇ ਉੱਪਰ ਕੁਝ ਸਾਡੇ ਭਾਈਚਾਰੇ ਵਾਲੇ ਲੋਕ ਜਦੋਂ ਖਬਰ ਸੁਣਾਉਂਦੇ ਆ ਤਾਂ ਉਹ ਸਿੱਖ ਕਕਾਰਾਂ ਨੂੰ ਟਾਰਗੇਟ ਕਰਦੇ ਪਏ ਆ।
ਇੱਕ ਬੀਬੀ ਆ ਵਿਦੇਸ਼ ਦੇ ਵਿੱਚ ਮੇਰੇ ਖਿਆਲ ਰਹਿੰਦੀ ਆ, ਉਹ ਵੀ ਬਹੁਤ ਜ਼ਿਆਦਾ ਟਾਰਗੇਟ ਕਰਦੀ ਪਈ ਹੈ। ਜਿਹੜੇ ਨਿਹੰਗ ਸਿੰਘ ਬਾਣਾ ਪਾਉਂਦੇ ਆ, ਉਹ ਉਹਨਾਂ ਨੂੰ ਕਹਿੰਦੀ ਘੱਗਰੇ, ਕਹਿੰਦੀ ਘੱਗਰੇ ਪਾ ਕੇ ਜਿਹੜੇ ਘੁੰਮਦੇ ਆ, ਕਹਿੰਦੀ ਮੈਂ ਉਹਨਾਂ ਨੂੰ ਕਹਿਣੀ ਚਾਹੁੰਦੀ ਆ ਵੀ ਆਓ ਹੁਣ। ਕੱਲੀ ਇੱਥੇ ਬਸ ਨਹੀਂ ਕਰਦੀ ਹੈਗੀ, ਉਹ ਇਹ ਵੀ ਗੱਲ ਕਹਿੰਦੀ ਹੈ, ਕਹਿੰਦੀ ਪਈ ਜਦੋਂ ਕਹਿੰਦੀ ਲੋਕੋ ਤੁਸੀਂ ਦੇਖੋ ਨਾ ਤੁਹਾਨੂੰ ਕੋਈ ਸਾਬਤ ਸੂਰਤ ਦਾੜੇ ਵਾਲਾ, ਜੰਗਲੀ ਲਫ਼ਜ਼ ਬੋਲਦੀ ਆ ਉਹ ਐਦਾਂ, ਕਹਿੰਦੀ ਵੀ ਐਦਾਂ ਦਾ ਦਿਸੇ ਤੁਹਾਨੂੰ ਕੋਈ, ਉਹਦੇ ਤੇ ਕਦੀ ਭਰੋਸਾ ਨਾ ਕਰੋ। ਇਸ ਕਿਸਮ ਦੀਆਂ ਉਹ ਬੀਬੀ ਗੱਲਾਂ ਕਰੀ ਜਾਣ ਡਈ ਹੈਗੀ ਆ, ਵਿਦੇਸ਼ ਦੀ ਧਰਤੀ ਦੇ ਉੱਪਰ ਬੈਠੀ ਹੋਈ ਆ। ਇੱਕ ਹੋਰ ਨਿਹੰਗ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਰਸੂਲਪੁਰ ਹਰਜੀਤ ਸਿੰਘ, ਕਹਿੰਦਾ ਕਿ ਜਿਹੜਾ ਆਪਣੇ ਨੂੰ ਦੱਸਦਾ ਕਿ ਮੈਂ ਅਸਲੀ ਨਿਹੰਗ ਸਿੰਘ ਆ, ਮੈਂ ਸੱਚਾ ਗੁਰੂ ਕੋ ਸਿੰਘ ਆ, ਉਹ ਕਹਿੰਦਾ ਕਿ ਜਿਹੜੇ ਹੁਣ ਕਿੱਥੇ ਨੇ, ਕਹਿੰਦਾ ਉਹ ਅਖੌਤੀ ਨਿਹੰਗ, ਹੁਣ ਕਹਿੰਦਾ ਕਿਉਂ ਨਹੀਂ ਜਾ ਕੇ ਉਸ ਬੰਦੇ ਦਾ ਗਾਟਾ ਲਾਉਂਦੇ। ਹੁਣ ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਤੂੰ ਉਹ ਤੇਰੇ ਹਿਸਾਬ ਦੇ ਨਾਲ ਉਹ ਤੇ ਨਕਲੀ ਨਿਹੰਗ ਵਾ ਜਿਹੜੇ ਰੌਲਾ ਪਾਉਂਦੇ ਹੁੰਦੇ ਆ ਜਦੋਂ ਪ੍ਰਵਾਸੀ ਕੋਈ ਇੱਦਾਂ ਦੀ ਹਰਕਤ ਕਰ ਦਿੰਦਾ, ਪਰ ਤੂੰ ਤੇ ਆਪਣੇ ਨੂੰ ਕਹਿੰਦਾ ਨਾ ਕਿ ਮੈਂ ਅਸਲੀ ਨਿਹੰਗ ਸਿੰਘ ਵਾਂ, ਤੇਰਾ ਨਹੀਂ ਫਰਜ਼ ਬਣਦਾ ਹੈਗਾ, ਤੂੰ ਕਿਉਂ ਨਹੀਂ ਜਾਂਦਾ, ਤੂੰ ਤੇ ਹੁਣ ਤੱਕ ਗਾਟਾ ਲਾਇਆ ਹੁੰਦਾ। ਬੋਲਣ ਨੂੰ ਆ ਨਾ ਜੀ, ਇੱਕ ਦੂਜੇ ਨੂੰ ਜੋ ਮਰਜ਼ੀ ਬੋਲੀ ਚੱਲੇ ਜਾਓ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਮੈਂ ਖਾਸ ਗੱਲ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ, ਉਹਦੇ ਵਿੱਚ ਇਹ ਵੀ ਹੈ ਕਿ ਸਿੱਖ ਕਕਾਰਾਂ ਨੂੰ ਨਿਸ਼ਾਨੇ ਦੇ ਉੱਪਰ ਲਿਆ ਜਾ ਰਿਹਾ। ਇਹ ਬਹੁਤ ਮਾੜੀ ਗੱਲ ਹੈਗੀ ਆ, ਇਹ ਗੱਲ ਕੋਈ ਚੰਗੀ ਨਹੀਂ ਹੈਗੀ। ਦੇਖੋ ਜਿਹੜੇ ਲੋਕ ਸਿੱਖਾਂ ਨੂੰ ਜਾਂ ਸਿੱਖ ਕਕਾਰਾਂ ਨੂੰ ਨਿਸ਼ਾਨੇ ਦੇ ਉੱਪਰ ਲੈਂਦੇ ਆ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੂੰਗਾ। ਉਹ ਜਿਹੜੀ ਬੀਬੀ ਵੀ ਹੈਗੀ ਆ, ਨੈਂਸੀ ਗਰੇਵਾਲ ਉਹਦਾ ਨਾਮ ਹੈਗਾ ਆ, ਮੈਂ ਉਹਨੂੰ ਇੱਕ ਬੁੱਕ ਦਿਖਾਉਣੀ ਚਾਹੂੰਗਾ। ਅਸੀਂ ਨਾ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਣੇ ਚੈਨਲ ਦੇ ਉੱਪਰ ਕਰ ਨਹੀਂ ਸਕਦੇ ਹੈਗੇ, ਉਹਦੀ ਵਜ੍ਹਾ ਆ ਸਾਡੇ ਚੈਨਲ ਇੱਥੇ ਬੈਨ ਕਰ ਦਿੱਤੇ ਜਾਂਦੇ ਆ। ਹੁਣ ਉਹ ਜਿਹੜੀ ਬੀਬੀ ਹੈਗੀ ਆ, ਕਰ ਜੇਰਾ ਬੀਬੀ ਆ, ਮੈਂ ਤੁਹਾਨੂੰ ਇੱਕ ਕਿਤਾਬ ਦਿਖਾਉਣ ਲੱਗਾ ਆ। ਉਸ ਕਿਤਾਬ ਦਾ ਨਾਮ ਹੈਗਾ ਜੀ, ਟਾਈਟਲ ਹੈ ਇਸ ਕਿਤਾਬ ਦਾ ਟਾਈਟਲ ਹੈਗਾ ਬਲਾਤਕਾਰੀ ਪੁਲਿਸ ਫੋਰਸਾਂ, ਔਰ ਇਹ ਬਲਜੀਤ ਸਿੰਘ ਖਾਲਸਾ ਨੇ ਲਿਖੀ ਹੋਈ ਆ ਜੀ। ਇਹਦੇ ਥੱਲੇ ਆਹ ਦੇਖੋ ਲਿਖਿਆ ਹੋਇਆ ਇੰਡੀਅਨ ਆਰਮੀ ਰੇਪ ਅਸ। ਇਹ ਮਨੀਪੁਰ ਦੀਆਂ ਔਰਤਾਂ ਨੇ ਨਿਰਵਸਤਰ ਹੋ ਕੇ ਉਹਨਾਂ ਨੇ ਪ੍ਰੋਟੈਸਟ ਕੀਤਾ ਸੀਗਾ। ਇਹ ਜਿਹੜੀ ਕਿਤਾਬ ਹੈਗੀ ਆ, ਇਹਦੇ ਵਿੱਚ ਇੰਨੇ ਕੁ ਜ਼ਿਆਦਾ ਵੇਰਵੇ ਆ ਕਿ ਬਲਾਤਕਾਰੀ ਪੁਲਿਸ ਫੋਰਸਾਂ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਕਿਤਾਬ ਦੇ ਵਿੱਚ ਕੀ ਹੋਊਗਾ। ਬਹੁਤ ਸਾਰੀਆਂ ਇੱਦਾਂ ਦੀਆਂ FIR ਜਿਹੜੀਆਂ ਕੱਟ ਹੋਈਆਂ ਪਰ ਕਾਰਵਾਈਆਂ ਨਹੀਂ ਹੋਈਆਂ, ਕਿਉਂਕਿ ਅਸਲ ਵਿੱਚ ਜਿਹੜੇ ਲੋਕ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਦੇ, ਉਹਨਾਂ ਦੀਆਂ ਪਰਿਵਾਰ ਦੀਆਂ ਔਰਤਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਐਜ਼ ਅ ਟੂਲ ਵਰਤਿਆ ਗਿਆ ਜ਼ਬਰ ਜ਼ਨਾ ਨੂੰ। ਉਹ ਬੀਬੀ ਨੂੰ ਬੇਨਤੀ ਆ ਕਿ ਕਰ ਹਿੰਮਤ। ਦੇਖੋ ਇੱਕ ਉਹ ਬੰਦਾ ਹੈਗਾ, ਮੈਨੂੰ ਦੱਸੋ ਉਹਦੇ ਹੱਕ ਦੇ ਵਿੱਚ ਕੌਣ ਬੋਲਿਆ ਹੈਗਾ? ਕੋਈ ਸਿੱਖ? ਮੈਂ ਵੀ ਇੱਕ ਪੱਤਰਕਾਰ ਹਾਂ, ਦੱਸੋ ਤੁਸੀਂ ਆਪਾਂ ਉਹਦੇ ਹੱਕ ਦੇ ਵਿੱਚ ਬੋਲਦੇ ਪਏ ਹਾਂ? ਔਰ ਉਸ ਬੀਬੀ ਨੂੰ ਨਾਲ ਇਹ ਵੀ ਪਤਾ ਹੋਣਾ ਚਾਹੀਦਾ ਹੈਗਾ, ਜੇ ਬੋਲਦੇ ਹੋ ਨਾ ਤਾਂ ਠੀਕ ਹੈ, ਜੇ ਕੋਈ ਸਿੱਖ ਭਾਵੇਂ ਕੋਈ ਹਿੰਦੂ ਭਾਵੇਂ ਕੋਈ ਵੀ ਹੈਗਾ, ਦੇਖੋ ਜਿਹੜਾ ਵੀ ਕੋਈ ਇਸ ਕਿਸਮ ਦੀ ਹਰਕਤ ਕਰਦਾ ਤਾਂ ਉਹਦੇ ਹੱਕ ਦੇ ਵਿੱਚ ਤਾਂ ਨਹੀਂ ਕੋਈ ਵੀ ਖੜਦਾ ਹੈਗਾ, ਹਰ ਕੋਈ ਉਹਦੀ ਨਿਖੇਧੀ ਕਰਦਾ ਹੈਗਾ। ਪਰ ਉਹ ਜਿਹੜੀ ਨਿਖੇਧੀ ਆ ਉਹ ਫਿਰ ਉਹਦੀ ਇੱਕ ਸੀਮਾ ਕਿਉਂ ਹੁੰਦੀ ਆ? ਇੱਥੇ ਆਣ ਕੇ ਫਿਰ ਉਹ ਕਾਹਤੋਂ ਮੁੱਕ ਜਾਂਦੀ ਆ ਉਹ?
ਦੇਖੋ, ਇੱਕ ਬੰਦਾ ਹਵਸ ਦੇ ਵਿੱਚ ਅੰਨ੍ਹਾ ਹੋਇਆ, ਉਹ ਉਸ ਅੰਨ੍ਹੇ ਹੋਏ ਨੇ ਇੱਕ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂ ਅੰਜਾਮ ਦੇਤਾ। ਇੱਕ ਆ ਮਿੱਥ ਕੇ ਜੋ ਕੁਝ ਕੀਤਾ ਗਿਆ। ਹੁਣ ਜਿਹਨਾਂ ਨੇ ਮਿੱਥ ਕੇ ਕੀਤਾ ਹੈਗਾ ਆ, ਇੱਕ ਨਹੀਂ ਇੱਕ ਤੋਂ ਵੱਧ, ਔਰ ਉਹਨਾਂ ਦੇ ਖਿਲਾਫ ਕਾਰਵਾਈਆਂ ਹੀ ਨਹੀਂ ਹੋਈਆਂ, ਉਹਨਾਂ ਦੀ ਪੁਸ਼ਤ ਪਨਾਹੀ ਹੋਈ ਆ ਉਲਟਾ ਸਗੋਂ। ਕਰ ਹਿੰਮਤ ਬੀਬਾ, ਤੂੰ ਤੇ ਵਿਦੇਸ਼ ਦੀ ਧਰਤੀ ਤੇ ਬੈਠੀ ਆ, ਅਸੀਂ ਤਾਂ ਇੱਥੇ ਰਹਿੰਦੇ ਆ, ਕਰੋ ਹਿੰਮਤ। ਆ ਰਸੂਲਪੁਰ ਵਾਲਾ ਨਿਹੰਗ, ਕਰ ਹਿੰਮਤ। ਨੜ ਤੂੰ ਤੇ ਕਹਿੰਦਾ ਵੀ ਮੈਂ ਆਪ ਨਿਹੰਗ ਸਿੰਘ ਅਸਲੀ ਆ। ਚਲੋ ਬਾਬਾ ਜੀ, ਤੁਸੀਂ ਅਸਲੀ ਨਿਹੰਗ ਸਿੰਘ, ਕਰੋ ਹਿੰਮਤ, ਤੁਸੀਂ ਕਿਉਂ ਨਾ ਗਏ? ਤੁਸੀਂ ਤੁਹਾਡਾ ਫਰਜ਼। ਆ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਉਹ ਆਖੇ ਬੀਬੀ ਚਲ ਗਈ ਉੱਥੇ ਪਾਕਿਸਤਾਨ, ਉਹਨੇ ਵਿਆਹ ਕਰਵਾ ਲਿਆ। ਆ ਨਿਹੰਗ ਜਿਹੜੇ ਰੌਲਾ ਪਾਉਂਦੇ ਹੁੰਦੇ ਆਖੇ, ਉਹ ਕਹਿੰਦਾ ਉਹਨੂੰ ਵਾਪਸ ਲੈ ਕੇ ਆਉਣ। ਭਈ ਤੂੰ ਤਾਂ ਅਸਲੀ ਸਿੱਖ ਆ, ਤੂੰ ਕਹਿੰਦਾ ਮੈਂ ਅਸਲੀ ਸਿੱਖ, ਅਸਲੀ ਗੁਰੂ ਕਾ ਸਿੰਘ ਆ, ਤੇਰੀ ਕੁਛ ਨਹੀਂ ਲੱਗਦੀ ਹੈਗੀ। ਤੂੰ ਜਾਣੋ ਤਾਂ ਤੂੰ ਲੈ ਕੇ ਆ ਕੇ ਤੇ ਫੇਰ ਤੂੰ ਆ ਕੇ ਵੀਡੀਓ ਬਣਾਉਣਾ ਪਿਆ, ਆਹ ਦੇਖੋ ਮੈਂ ਆ ਅਸਲੀ ਤੇ ਮੈਂ ਆ ਦੇਖੋ ਲੈ ਆਇਆ ਛਡਾ ਕੇ। ਉਹਨਾਂ ਨੇ ਉਹਨੂੰ ਕੋਈ ਚੱਕ ਕੇ ਲੈ ਕੇ ਗਿਆ, ਆਪ ਗਈ ਆ ਉਹ। ਜਿੱਦਾਂ ਆਹ ਹਵਸ ਦਾ ਅੰਨ੍ਹਾ ਬੰਦਾ, ਭਾਵੇਂ ਉਹ ਜਿਹੜਾ ਵੀ ਹੈਗਾ ਆ, ਉਹ ਜੋ ਵੀ ਹੈ, ਜਿਹੋ ਜਿਹਾ ਵੀ ਉਹਨੇ ਪਹਿਰਾਵਾ ਪਾਇਆ ਹੋਇਆ ਹੈ, ਉਸ ਬੰਦੇ ਨੇ ਇਸ ਕਰਤੂਤ ਨੂੰ ਅੰਜਾਮ ਦਿੱਤਾ। ਇੱਦਾਂ ਹੀ ਉਹ ਬੀਬੀ ਆਪ ਗਈ ਆ। ਹੁਣ ਸਾਨੂੰ ਨਹੀਂ ਪਤਾ ਹੈਗਾ ਵੀ ਹਵਸ ਦੇ ਵਿੱਚ ਅੰਨ੍ਹੀ ਹੋ ਕੇ ਗਈ ਆ, ਪ੍ਰੇਮ ਜਾਲ ਦੇ ਵਿੱਚ ਫਸ ਕੇ ਗਈ ਆ ਜਾਂ ਕਿੱਦਾਂ ਗਈ ਆ, ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਹੈਗਾ। ਪਰ ਇਹਦੇ ਮੁਤਾਬਕ ਆਖੇ ਉਹ ਲੈ ਗਏ, ਜੇ ਲੈ ਗਏ ਤਾਂ ਤੂੰ ਛੁਡਾ ਕੇ ਲੈ ਕੇ ਆ। ਇੱਦਾਂ ਹੀ ਆਹ ਜਿਹੜੀ ਘਟਨਾ ਵਾਪਰੀ ਆ, ਤੂੰ ਜਾ, ਤੈਨੂੰ ਕਿਸੇ ਨੇ ਰੋਕਿਆ ਸੋਧਾ ਲਾਉਣ ਤੋਂ? ਤੂੰ ਕਿਉਂ ਨਾ ਲਾਇਆ? ਹੁਣ ਤੱਕ ਕਿੰਨੇ ਕੁ ਸੋਧੇ ਤੂੰ ਲਾਏ ਹੋਏ ਆ, ਦੱਸ ਤਾਂ ਸਹੀ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਬੈਠ ਕੇ ਇੱਕ ਕਿਸੇ ਖਾਸ ਕਮਿਊਨਿਟੀ ਨੂੰ ਨਿਸ਼ਾਨਾ ਬੰਨਣਾ, ਉਹਦੇ ਤੇ ਉਹਨੂੰ ਟਾਰਗੇਟ ਕਰਨਾ, ਇਹ ਕੋਈ ਖਰੀ ਗੱਲ ਨਹੀਂ ਹੈਗੀ। ਹੁਣ ਵਿੱਚ ਨਾਲ ਇਹ ਵੀ ਗੱਲ ਹੁੰਦੀ ਆ, ਬਹੁਤ ਸਾਰੇ ਪੱਤਰਕਾਰ ਵੀ ਸਾਡੇ ਵਾਲੇ ਭਾਈਚਾਰੇ ਵਾਲੇ ਵੀ, ਮੈਂ ਹੈਰਾਨ ਹੁੰਦਾ ਹੈਗਾ ਉਹਨਾਂ ਦੀ ਮੱਤ ਅਤੇ ਉਹਨਾਂ ਦੀ ਬੁੱਧ ਤੋਂ। ਆਖੇ ਜਦੋਂ ਪ੍ਰਵਾਸੀ ਨੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੱਕ ਬੱਚੇ ਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ, ਉਸ ਵੇਲੇ ਕਹਿੰਦਾ ਬਹੁਤ ਜ਼ਿਆਦਾ ਰੌਲਾ ਪਿਆ। ਅੱਜ ਕਿੱਥੇ ਨੇ ਉਹ ਅਖੌਤੀ? ਐਦਾਂ ਲਫ਼ਜ਼ ਬੋਲਦਾ ਉਹ ਪੱਤਰਕਾਰ ਵੀ। ਅੱਜ ਕਿਉਂ ਨਹੀਂ ਕਹਿੰਦਾ ਬੋਲਦੇ? ਇਸ ਕਰਕੇ ਕਹਿੰਦਾ ਵੀ ਨਹੀਂ ਬੋਲਦੇ ਪਈ ਉਹ ਅੰਮ੍ਰਿਤਧਾਰੀ ਹੈਗਾ ਬੰਦਾ, ਤਾਂ ਕਰਕੇ ਕਹਿੰਦਾ ਚੁੱਪ ਕਰਕੇ ਬੈਠੇ ਹੋ। ਮੈਂ ਉਸ ਪੱਤਰਕਾਰ ਨੂੰ ਵੀ ਕਹਿਣਾ ਚਾਹੁੰਦਾ, ਉਹ ਭਲਿਆ, ਉਹ ਸਾਡੇ ਭਾਈਚਾਰੇ ਨਾਲ ਸੰਬੰਧਿਤ ਹੈਗਾ ਤੂੰ, ਤੈਨੂੰ ਪਤਾ ਵੀ ਹੈਗਾ ਵੀ ਜਿਹੜਾ ਪ੍ਰਵਾਸੀ ਵਾਲਾ ਜਿਹੜਾ ਮਸਲਾ ਸੀਗਾ ਵੀ ਉਹ ਉਸ ਲੈਵਲ ਦੇ ਉੱਪਰ ਕਿਉਂ ਚੁੱਕਿਆ ਗਿਆ ਸੀਗਾ ਉਹਨੂੰ, ਔਰ ਉਸ ਤੋਂ ਬਾਅਦ ਸ਼ਾਂਤ ਜਿਹਾ ਵੀ ਹੋ ਗਿਆ, ਜਦੋਂ ਕਿ ਸ਼ਾਂਤ ਨਹੀਂ ਸੀ ਹੋਣਾ ਚਾਹੀਦਾ। ਉਹ ਮਸਲਾ ਕੇਵਲ ਇਸ ਕਰਕੇ ਨਹੀਂ ਸੀਗਾ ਕਿ ਪ੍ਰਵਾਸੀ ਨੇ ਇੱਕ ਬੱਚੇ ਦੇ ਨਾਲ ਦੁਸ਼ਕਰਮ ਤੋਂ ਬਾਅਦ ਆਹ ਸਾਰਾ ਕੁਝ ਕੀਤਾ, ਮਰਡਰ ਕਰਤਾ। ਉਹ ਮਸਲਾ ਇਸ ਕਰਕੇ ਸੀਗਾ ਕਿ ਪ੍ਰਵਾਸੀ ਪੰਜਾਬ ਦੀ ਧਰਤੀ ਦੇ ਉੱਪਰ ਉਹਨਾਂ ਦੀ ਆਮਦ ਬਹੁਤ ਜ਼ਿਆਦਾ ਹੋ ਗਈ ਹੈ। ਜਿੱਦਾਂ ਭਾਰਤ ਵਿੱਚ ਹੋਰ ਬਹੁਤ ਸਾਰੇ ਸੂਬੇ ਹੈਗੇ ਆ, ਉੱਥੇ ਇਸ ਤਰੀਕੇ ਦੇ ਨਾਲ ਨਹੀਂ ਹੈਗਾ ਕਿ ਤੁਸੀਂ ਉੱਥੇ ਜਾ ਕੇ ਐਨ ਜਿੱਦਾਂ ਮਰਜ਼ੀ ਆਪਣੀ ਭਰਮਾਰ ਕਰ ਦਿਓ ਤੇ ਉੱਥੋਂ ਦੇ ਲੋਕ ਭਾਵੇਂ ਘੱਟ ਗਿਣਤੀ ਵਿੱਚ ਰਹਿ ਜਾਣ। ਉਹ ਇਸ ਕਰਕੇ ਸੀਗਾ ਕਿ ਪੰਜਾਬ ਦੇ ਵਿੱਚ ਵੀ ਕੁਝ ਸਪੈਸ਼ਲ ਕਾਨੂੰਨ ਬਣਨੇ ਚਾਹੀਦੇ ਆ ਤਾਂ ਕਿ ਉਹਨਾਂ ਦੀਆਂ ਵੋਟਾਂ ਨਾ ਬਣਨ, ਤਾਂ ਕਿ ਉਹ ਇੱਥੋਂ ਦੇ ਪੱਕੇ ਵਸਨੀਕ ਨਾ ਹੋਣ। ਉਹ ਮਸਲਾ ਇਸ ਕਰਕੇ ਸੀਗਾ ਜ਼ਿਆਦਾ ਚੁੱਕਿਆ ਗਿਆ। ਅਦਰਵਾਈਜ਼ ਪ੍ਰਵਾਸੀ ਤਾਂ ਪਹਿਲਾਂ ਹੋਰ ਵੀ ਰਹਿੰਦੇ ਹੀ ਆ। ਸਾਰੇ ਪ੍ਰਵਾਸੀ ਤਾਂ ਨਹੀਂ ਆਹੀ ਕੁਝ ਕਰੀ ਜਾਣ ਡਏ ਆ, ਸਾਰੇ ਪ੍ਰਵਾਸੀ ਤਾਂ ਨਹੀਂ ਮਾੜੇ ਹੈਗੇ। ਕਿੰਨੇ ਪ੍ਰਵਾਸੀ ਹੈਗੇ ਜਿਹੜੇ ਲੋਕਾਂ ਦੇ ਘਰਾਂ ਵਿੱਚ ਰਹਿੰਦੇ ਹੈਗੇ ਆ। ਉਹਨਾਂ ਅਕਲ ਦੇ ਅੰਨ੍ਹਿਆਂ ਨੂੰ ਮੈਂ ਹੱਦ ਹੀ ਹੋ ਗਈ। ਮੈਂ ਤੇ ਹੈਰਾਨ ਹੁੰਦਾ ਹੈਗਾ ਕੱਲ੍ਹ ਤੋਂ ਲੈ ਕੇ ਹੁਣ ਤੱਕ। ਮੈਨੂੰ ਅਸਲ 'ਚ ਸਮਾਂ ਨਹੀਂ ਬਹੁਤਾ ਲੱਗ ਸਕਿਆ ਸੀਗਾ, ਕਿਸੇ ਰੁਝੇਵੇਂ 'ਚ ਸੀਗਾ।
ਭਈ ਸਾਡੇ ਵਾਲੇ ਤੁਸੀਂ ਸੋਚ ਕੇ ਦੇਖੋ ਕਿੰਨੀ ਗਿਣੀ ਔਰ ਮਿੱਥੀ ਸਾਜ਼ਿਸ਼ ਦੇ ਤਹਿਤ ਕਿਸ ਤਰੀਕੇ ਦੇ ਨਾਲ ਉਹ ਸਾਰਾ ਕੁਝ ਕਰਨ ਡਏ ਆ। ਹਾਲਾਂਕਿ ਪਤਾ ਇਹਨਾਂ ਨੂੰ ਵੀ ਹੈਗਾ, ਉਸ ਬੀਬੀ ਨੂੰ ਵੀ ਪਤਾ ਹੈਗਾ, ਰਸੂਲਪੁਰ ਨੂੰ ਵੀ ਪਤਾ ਹੈਗਾ। ਤੁਸੀਂ ਮੈਨੂੰ ਦੱਸੋ, ਜਦੋਂ ਇਸ ਸਰਜ਼ਮੀਨ ਦੇ ਉੱਪਰ ਖਾਲਸੇ ਦੇ ਆਪਦੇ ਰਾਜ ਸੀਗੇ ਜਿਹੜੇ ਸਿੱਖਾਂ ਨੂੰ ਟਾਰਗੇਟ ਕਰਦੇ ਆ, ਉਸ ਵੇਲੇ ਦੇਖੋ ਸਿੱਖਾਂ ਦੇ ਵਾਸਤੇ ਤਾਂ ਸਪੈਸ਼ਲ ਸਜ਼ਾਵਾਂ ਨੇ। ਜਿਹੜਾ ਸਿੱਖ ਹੋ ਕੇ ਕੋਈ ਇਸ ਕਿਸਮ ਦੀ ਹਰਕਤ ਨੂੰ ਅੰਜਾਮ ਦਿੰਦਾ, ਸਿੱਖ ਤੁਹਾਨੂੰ ਪਤਾ ਇਸ ਗੱਲ ਦਾ ਵੀ ਤੂੰ ਗੁਰੂ ਕਾ ਸਿੱਖ ਹੋ ਕੇ ਜਦੋਂ ਕੋਈ ਸਿੱਖ ਰਹਿਤ ਮਰਿਆਦਾ ਪੜ੍ਹ ਕੇ ਦੇਖੋ, ਅਕਾਲ ਤਖਤ ਸਾਹਿਬ ਤੇ ਜਾਂਦੇ ਹੋ, ਅਕਾਲ ਤਖਤ ਸਾਹਿਬ ਤੇ ਜਦੋਂ ਉੱਪਰ ਮੱਥਾ ਟੇਕ ਕੇ ਤੁਸੀਂ ਤਾਂਹ ਨੂੰ ਉੱਪਰ ਨੂੰ ਪੌੜੀਆਂ ਚੜ੍ਹਨ ਲੱਗੋ, ਉੱਥੇ ਬਾਕਾਇਦਾ ਲਿਖਿਆ ਹੋਇਆ ਕਿ ਇੱਥੇ ਕਿਸੇ ਗੈਰ ਸਿੱਖ ਦੀ ਅਰਦਾਸ ਤਾਂ ਹੋ ਸਕਦੀ ਹੈ ਅਕਾਲ ਤਖਤ ਸਾਹਿਬ ਦੇ ਉੱਪਰ, ਪਰ ਤਨਖਾਹੀਏ ਦੀ ਅਰਦਾਸ ਨਹੀਂ ਹੋਊਗੀ। ਤਨਖਾਹੀਆ ਕੌਣ ਭਲਾ? ਜਿਹੜਾ ਬੰਦਾ ਅੰਮ੍ਰਿਤਧਾਰੀ ਹੋ ਕੇ ਸਿੱਖ ਪਰੰਪਰਾਵਾਂ ਜਾਂ ਸਿੱਖੀ ਦੀਆਂ ਜਿਹੜੀਆਂ ਰਵਾਇਤਾਂ ਨੇ, ਜਿਹੜੇ ਸਿੱਖੀ ਦੇ ਸਿਧਾਂਤ ਨੇ, ਜਿਹੜਾ ਉਹਨਾਂ ਤੋਂ ਥਿੜਕਦਾ ਹੈਗਾ ਰਤਾ ਕੁ, ਉਹਦੀ ਅਰਦਾਸ ਨਹੀਂ ਹੋਊਗੀ, ਗੈਰ ਸਿੱਖ ਦੀ ਤਾਂ ਫੇਰ ਹੋ ਜਾਊਗੀ। ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਵੀ ਸਿੱਖ ਰਵਾਇਤਾਂ ਇਦਾਂ ਦੀਆਂ ਆ ਵੀ ਗੈਰ ਸਿੱਖ ਜਿਹੜਾ ਹੈਗਾ ਉਹ ਤਾਂ ਪ੍ਰਵਾਨ, ਪਰ ਜਿਹੜਾ ਸਿੱਖ ਹੋ ਕੇ ਐਂ ਕਰਦਾ ਹੈਗਾ ਉਹਦੇ ਵਾਸਤੇ ਤਾਂ ਉਚੇਚਾ ਵੀ ਤੂੰ ਸਿੱਖ ਹੋ ਕੇ ਐਂ ਕਰਦਾ ਹੈਗਾ। ਇੱਕ ਗੱਲ ਤੇ ਦੂਜੀ ਗੱਲ, ਇਹਨਾਂ ਨੂੰ ਨਾਲ ਇਹ ਵੀ ਪਤਾ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਭਾਵੇਂ crime ਕਰਦਾ, ਭਾਵੇਂ ਉਹ ਸਿੱਖ ਆ, ਭਾਵੇਂ ਉਹ ਹਿੰਦੂ ਆ, ਬੁੱਧੀ, ਜੈਨੀ, ਈਸਾਈ, ਪਾਰਸੀ, ਕੋਈ ਵੀ ਆ, ਬੇਸ਼ੱਕ ਕੋਈ ਵੀ ਹੈਗਾ, ਉਹਨੂੰ ਤਾਂ ਭਾਰਤ ਦੇ ਕਾਨੂੰਨ ਦੇ ਮੁਤਾਬਕ ਸਜ਼ਾ ਮਿਲਣੀ ਹੈ, ਇੱਕ ਗੱਲ। ਤੇ ਦੂਸਰੀ ਗੱਲ, ਦੂਜੀ ਸਜ਼ਾ ਹੋਰ ਹੁੰਦੀ ਹੈ ਜਿਹੜੀ ਕੱਲ੍ਹ ਇਹਨੂੰ ਵੀ ਮਿਲੀ ਹੈ। ਇਹਦਾ ਵੀ ਜੁੱਤ ਪਤਾਉਣ ਉੱਥੇ ਕੱਲ੍ਹ ਹੋਇਆ ਜਾਂ ਨਹੀਂ ਹੋਇਆ? ਪੂਰਾ ਹੋਇਆ। ਉੱਥੇ ਲੋਕਾਂ ਨੇ ਮੈਨੂੰ ਉੱਥੇ ਮੁਹੱਲੇ ਦੇ ਕਿਸੇ ਬੰਦੇ ਨੇ ਦੱਸਿਆ, ਮੈਂ ਕੱਲ੍ਹ ਜਦੋਂ ਉਹਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਤੁਹਾਡੇ ਮੁਹੱਲੇ ਘਟਨਾ ਵਾਪਰੀ, ਉਹ ਮੇਰਾ ਮਿੱਤਰ ਪਿਆਰਾ ਸੀ, ਉਹ ਮੈਨੂੰ ਕਹਿੰਦਾ ਵੀ ਲੋਕੀ ਕਹਿੰਦਾ ਪੈਟਰੋਲ ਪਾ ਕੇ ਉਹਨਾਂ ਨੂੰ ਲੱਗੇ ਸੀ ਫੂਕਣ। ਔਰ ਇੱਕ ਗੱਲ, ਦੂਜੀ ਗੱਲ, ਜਦੋਂ ਤੁਸੀਂ ਵੀਡੀਓ ਦੇਖਦੇ ਹੋ ਨਾ, ਉਸ ਵੀਡੀਓ ਦੇ ਵਿੱਚ ਜਿਹੜੇ ਕੁੱਟਣ ਵਾਲੇ ਆ ਉਹਨੂੰ, ਜਿਹੜੇ ਉਹਦਾ ਵਜੰਤਰਾ ਲਾਉਂਦੇ ਪਏ ਆ, ਉਹ ਸਰਦਾਰ ਬੰਦੇ ਵੀ ਵਿੱਚ ਹੈਗੇ ਸੀਗੇ ਉਹਦੇ। ਕੌਣ ਲਿਹਾਜ਼ ਕਰਦਾ ਪਿਆ? ਜਿਹੜੇ ਬਾਕੀ ਬੰਦੇ ਸੀ ਉੱਥੇ ਪੰਜਾਬ ਦੇ ਹੀ ਆ, ਉਹ ਪ੍ਰਵਾਸੀਆਂ ਨੇ ਕੁੱਟਿਆ ਭਲਾ ਉਹਨੂੰ? ਪੰਜਾਬੀ ਹੀ ਸੀਗੇ ਸਾਰੇ ਜਿਨ੍ਹਾਂ ਨੇ ਉਹਦਾ ਵਜੰਤਰਾ ਲਾਇਆ। ਉਹ ਪ੍ਰਵਾਸੀ ਨਹੀਂ ਸੀਗੇ, ਉਹ ਪੰਜਾਬੀ ਹੀ ਸੀਗੇ ਜਿਹੜੇ ਉਹਨੂੰ ਲਾਹਨਤਾਂ ਪਾਉਣ ਡਏ ਉਹ ਸੀਗੇ। ਹੱਦ ਹੀ ਆ, ਮੈਂ ਤੇ ਇਸ ਗੱਲ ਤੋਂ ਹੈਰਾਨ ਹੁੰਨਾ। ਇੱਥੇ ਕੁਝ ਲੋਕ ਪੱਤਰਕਾਰ ਵੀ ਹੋਣ ਭਾਵੇਂ ਜਾਂ ਕੁਝ ਹੋਰ ਅਖੌਤੀ ਬੁੱਧੀਜੀਵੀ, ਮਤਲਬ ਜਿੱਦਾਂ ਨਾ ਐਨ ਬੰਨੇ ਤੇ ਬੈਠੇ ਹੁੰਦੇ ਆ, ਮੌਕਾ ਹੀ ਭਾਲਦੇ ਹੁੰਦੇ ਵੀ ਸਾਨੂੰ ਮੌਕਾ ਮਿਲੇ ਸਹੀ ਮਾੜਾ ਜਿਹਾ ਕੋਈ ਸਿੱਖਾਂ ਦੇ ਖਿਲਾਫ ਬੋਲਣ ਦਾ। ਉਹ ਸਿੱਖ ਨਹੀਂ ਹੈ, ਪਹਿਲੀ ਗੱਲ। ਦੇਖੋ, ਜਿਹੜਾ ਗੁਰੂ ਕਾ ਸਿੱਖ ਹੁੰਦਾ ਹੈਗਾ ਉਹ ਕਦੇ ਸ਼ਰਾਬ ਨਹੀਂ ਪੀਂਦਾ ਹੈਗਾ। ਉਸ ਬੰਦੇ ਨੇ, ਮੁਹੱਲੇ ਦੇ ਦੱਸਦੇ ਆ ਪੁਲਿਸ, ਉਹ ਸ਼ਰਾਬ ਪੀਤੀ ਹੋਈ ਸੀਗੀ ਉਹਨੇ, ਉਹਨੇ ਸ਼ਰਾਬ ਪੀਤੀ ਹੋਈ ਸੀਗੀ। ਔਰ ਉਹ ਇਹ ਵੀ ਦੱਸਦੇ ਹੈਗੇ ਆ, ਕਹਿੰਦੇ ਕਿ ਪਹਿਲਾਂ ਵੀ ਉਹਨੇ ਆਪਣੀ ਕੁੜੀ ਬਹੁਤ ਕੁਝ ਦੱਸਿਆ ਲੋਕਾਂ ਨੇ ਸਾਹਮਣੇ ਕੈਮਰੇ ਦੇ ਮੂਹਰੇ ਆਣ ਆਣ ਕੇ ਦੱਸਿਆ। ਉਹਦੀ ਘਰ ਦੀ ਵੀ ਉਹ ਤੋਂ ਔਖੀ, ਉਹ ਵੀ ਸਾਰਾ ਕੁਝ ਤਾਂ ਦੱਸਣ ਡਏ ਆ ਮੁਹੱਲੇ ਵਾਲੇ। ਤੁਸੀਂ ਦੱਸੋ ਮੈਨੂੰ, ਸਿੱਖ ਐਵੇਂ ਕਰਦਾ? ਸਿੱਖ ਸ਼ਰਾਬ ਪੀਂਦਾ? ਸਿੱਖ ਕਦੇ ਸ਼ਰਾਬ ਨਹੀਂ ਪੀਂਦਾ ਹੈਗਾ। ਇਹ ਵੀ ਗੱਲ ਸੁਣਨ ਵਿੱਚ ਆਈ ਆ ਵੀ ਗਾਤਰੇ ਕਿਰਪਾਨ ਉਹਨੇ ਕੋਈ ਅੰਮ੍ਰਿਤ ਨਹੀਂ ਛਕਿਆ, ਗਾਤਰੇ ਕਿਰਪਾਨ ਉਹਨੇ ਬਸ ਐਵੇਂ ਹੀ ਨਾਂ ਨੂੰ ਪਾਇਆ ਸੀਗਾ। ਜੇ ਨਾਮ ਨੂੰ ਨਾ ਹੀ ਪਾਇਆ ਹੋਵੇ, ਜੇ ਸੱਚੀ ਵੀ ਉਹਨੇ ਅੰਮ੍ਰਿਤ ਛਕਿਆ ਹੋਵੇ, ਤਾਂ ਤੁਸੀਂ ਮੈਨੂੰ ਦੱਸੋ ਵੀ ਜਿਹੜੇ ਗੈਰ ਅੰਮ੍ਰਿਤਧਾਰੀ ਹੈਗੇ ਆ ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ ਆ ਵੀ ਤੁਸੀਂ ਪੁੱਠੇ ਕੰਮ ਕਰ ਸਕਦੇ ਹੋ, ਤੁਹਾਨੂੰ ਲਾਇਸੈਂਸ ਮਿਲ ਗਿਆ ਵੀ ਤੁਸੀਂ ਜੋ ਮਰਜ਼ੀ ਕਰ ਲਓ।
ਉਹਨੇ ਵੀ ਦੱਸਿਆ ਅੱਜ ਜਿਹੜੀ ਮੀਡੀਆ ਉੱਪਰ ਰਿਪੋਰਟ ਘੁੰਮਦੀ ਪਈ ਆ ਪੁਲਿਸ ਦੇ ਮੁਤਾਬਕ ਵੀ ਉਹਨੇ ਕਬੂਲ ਕਰ ਲਿਆ। ਕਹਿੰਦਾ ਵੀ ਉਹ ਬੱਚੀ ਮੇਰੇ ਘਰ ਆਈ ਸੀ, ਅੱਗੇ ਵੀ ਆਉਂਦੀ ਸੀ ਮੇਰੀ ਬੱਚੀ ਦੇ ਨਾਲ ਖੇਡਣ ਦੇ ਵਾਸਤੇ, ਬੱਚੇ ਇਕੱਠੇ ਹੀ ਖੇਡਦੇ ਆ ਗਲੀ ਮੁਹੱਲੇ ਆਂਢ ਗੁਆਂਢ, ਖੇਡਣ ਵਾਸਤੇ ਆਈ, ਮੇਰੀ ਘਰ ਦੀ ਪੇਕਿਆਂ ਦੇ ਗਈ ਉਹ ਆ, ਕਹਿੰਦਾ ਲੁਧਿਆਣੇ ਨੂੰ ਹੈਂ, ਮੈਂ ਘਰ 'ਚ ਇਕੱਲਾ ਸੀਗਾ, ਉਹਨੂੰ ਵੇਖ ਕੇ ਮੇਰੀ ਇਹ ਨੀਅਤ ਖਰਾਬ ਹੋ ਗਈ। ਮੇਰੀ ਜਦੋਂ ਨੀਅਤ ਖਰਾਬ ਹੋ ਗਈ ਤੇ ਮੈਂ ਉਹਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਹਨੇ ਰੌਲਾ ਪਾਤਾ, ਚੀਕਾਂ ਮਾਰੀਆਂ। ਉਸ ਤੋਂ ਬਾਅਦ ਕਹਿੰਦਾ ਮੈਂ ਘਬਰਾ ਗਿਆ, ਮੈਂ ਫਿਰ ਉਹਦਾ ਗਲਾ ਫੜ ਕੇ ਘੁੱਟ ਦਿੱਤਾ ਔਰ ਓਨਾ ਚਿਰ ਮੈਂ ਉਹਦਾ ਗਲਾ ਘੁੱਟ ਕੇ ਰੱਖਿਆ ਜਿੰਨਾ ਚਿਰ ਉਹਦੀ ਮੌਤ। ਮੈਂ ਇੱਦਾਂ ਬੈਠਾ ਕਈ ਵਾਰੀ ਸੋਚਦਾ ਹੈਗਾ ਆ, ਮੇਰਾ ਮਨ ਇੰਨਾ ਕਈ ਵਾਰੀ ਭਾਵੁਕ ਹੁੰਦਾ ਨਾ ਜਦੋਂ ਇਸ ਕਿਸਮ ਦੀਆਂ ਘਟਨਾਵਾਂ ਵਾਪਰਦੀਆਂ ਨੇ। ਇੱਕ ਬੱਚੀ ਆ ਯਾਰ, ਆਪਣੇ ਘਰ ਦੇ ਵਿੱਚ ਵੀ ਬੱਚੀਆਂ ਹੈਗੀਆਂ ਨੇ, ਉਹਦੇ ਵੀ ਘਰ 'ਚ ਬੱਚੀ ਹੈਗੀ ਆ। ਇੱਕ ਕਹਾਵਤ ਕਹਿ ਲਓ ਜਾਂ ਮੇਰਾ ਹੁਣ ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਬੋਲੀ ਜਾਣ ਡਿਆ। ਇੱਕ ਗੱਲ ਸਾਡੇ ਇੱਥੇ ਪ੍ਰਚਲਿਤ ਹੈਗੀ ਆ, ਉਹ ਇਹ ਆ ਕਿ ਆਪਣੇ ਘਰ ਦੇ ਵਿੱਚ ਇੱਕ ਬੱਚੀ ਹੋਣੀ ਬੇਹੱਦ ਜ਼ਰੂਰੀ ਹੈ। ਕਿਉਂ ਭਲਾ? ਉਹ ਇਸ ਕਰਕੇ ਕਿਹਾ ਜਾਂਦਾ ਕਈ ਲੋਕਾਂ ਦੇ ਵੱਲੋਂ, ਹਾਲਾਂਕਿ ਮੈਂ ਇਸ ਗੱਲ ਦੇ ਨਾਲ ਬਹੁਤਾ ਸਹਿਮਤ ਨਹੀਂ ਹੈਗਾ, ਕਿ ਜਦੋਂ ਆਪਣੇ ਘਰ 'ਚ ਬੱਚੀ ਹੋਊਗੀ ਜੀ ਫਿਰ ਇਸ ਗੱਲ ਦਾ ਪਤਾ ਹੁੰਦਾ ਹੈਗਾ ਕਿ ਦੂਇਆਂ ਦੀਆਂ ਧੀਆਂ ਭੈਣਾਂ ਬੱਚੀਆਂ, ਫਿਰ ਇਸ ਗੱਲ ਦੀ ਕਦਰ ਹੁੰਦੀ ਹੈ, ਇਸ ਗੱਲ ਦੀ ਪਤਾ ਹੁੰਦਾ ਵੀ ਹਾਂ ਵੀ, ਪਰ ਹੁਣ ਉਹਦੇ ਤਾਂ ਆਪਣੇ ਹੈਗੀਆਂ ਆ, ਦੱਸੋ ਕਿ ਇੱਦਾਂ ਹੋਰ ਬਹੁਤ ਸਾਰੇ ਲੋਕ ਹੈਗੇ ਆ, ਆਪਦੇ ਘਰੇ ਧੀਆਂ ਭੈਣਾਂ ਬੱਚੀਆਂ ਹੈਗੀਆਂ ਹੀ ਆ, ਉਹਦੇ ਬਾਵਜੂਦ ਵੀ ਤੁਸੀਂ ਦੇਖੋ ਕੀ ਕੁਝ ਨਹੀਂ ਕਰਦੇ ਹੈਗੇ, ਇੱਦਾਂ ਦੇ ਵੀ ਹੈਗੇ ਆ। ਔਰ ਬਹੁਤ ਸਾਰੇ ਤੁਹਾਨੂੰ ਉਹ ਲੋਕ ਮਿਲਣਗੇ ਜਿਨ੍ਹਾਂ ਦੇ ਘਰੇ ਕੋਈ ਬੱਚੀ ਨਹੀਂ ਹੈਗੀ ਔਰ ਉਹ ਬੜੇ ਵਧੀਆ ਕਿਰਦਾਰਾਂ ਵਾਲੇ ਹੈਗੇ ਆ, ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਆਪਦੀਆਂ ਧੀਆਂ ਭੈਣਾਂ ਜਾਣਦੇ ਆ। ਭਾਈ ਗੁਰਦਾਸ ਜੀ ਨੇ ਆਖਿਆ ਸੀ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਹੁਣ ਉਹ ਜਿਹੜਾ ਬੰਦਾ ਹੈਗਾ ਉਹਨੇ ਇਸ ਗੱਲ ਦੇ ਉੱਪਰ ਪਹਿਰਾ ਨਹੀਂ ਦਿੱਤਾ, ਉਹ ਕੋਲ ਨਹੀਂ ਦੇ ਹੋਇਆ। ਸਿੱਖ ਦਾ ਮਤਲਬ ਕੀ ਹੁੰਦਾ ਹੈਗਾ ਭਲਾ? ਸਿੱਖ ਦੀ, what is the definition of Sikh? Sikh the definition ਹੈ ਕਿ ਉਹਨੇ ਗੁਰਦਰਸਾਏ ਮਾਰਗ ਦੇ ਉੱਪਰ ਚੱਲਦਿਆਂ ਹੋਇਆਂ ਚੱਲਣ ਦੀ ਕੋਸ਼ਿਸ਼ ਕਰਨੀ। ਉਹਨੇ ਸਾਰੀ ਉਮਰ ਸਿੱਖ ਦਾ ਹੈਗਾ ਸਿੱਖ ਕੋਸ਼ਿਸ਼ ਕਰਦਾ ਹੈਗਾ ਮੈਂ ਗੁਰੂ ਨੂੰ ਪ੍ਰਵਾਨ ਹੋ ਜਾਵਾਂ। ਔਰ ਕਈ ਥਿੜਕ ਜਾਂਦੇ ਆ, ਕਈ ਡੋਲ ਜਾਂਦੇ ਆ, ਕਈ ਪਾਰ ਉਤਾਰੇ ਹੋ ਜਾਂਦੇ ਆ ਕਈਆਂ ਦੇ। ਇੱਕ ਮੈਂ ਹੋਰ ਗੱਲ ਕਹਿਣੀ ਚਾਹੂੰਗਾ, ਜਿਹੜੇ ਟਾਰਗੇਟ ਕਰਦੇ ਆ ਸਿੱਖਾਂ ਨੂੰ, ਦੇਖੋ ਕਾਨੂੰਨ ਨੇ ਆਪਣੇ ਮੁਤਾਬਕ ਉਹਨੂੰ ਸਜ਼ਾ ਦੇਣੀ ਆ। ਔਰ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈਗਾ ਆ, ਜਿੰਨਾ ਕਿ ਮੈਂ ਵੀ ਵਿਚਰਦਾ ਇੱਥੇ ਸਮਾਜ ਦੇ ਵਿੱਚ ਵਿਚਰਦਾ, ਐਡੀ ਵੀ ਗੱਲ ਕੋਈ ਨਹੀਂ ਹੈਗੀ। ਸਾਡੇ ਲਾਗੇ ਹੁਸ਼ਿਆਰਪੁਰ ਤੋਂ ਪਰੇ ਹਰਖੋਵਾਲ ਬਹੁਤ ਮਸ਼ਹੂਰ ਹੈਗਾ, ਉੱਥੇ ਘਟਨਾ ਵਾਪਰੀ ਸੀਗੀ ਬੱਚੀ ਦੇ ਨਾਲ, ਉੱਥੇ ਵੀ ਐਂ ਗਲੀ ਦੇ ਵਿੱਚ ਐਂ ਹੀ ਹੋ ਗਿਆ ਸੀਗਾ ਸਾਰਾ, ਔਰ ਬੱਚੀ ਦਾ ਬਾਅਦ ਚ ਮਰਡਰ ਕਰ ਦਿੱਤਾ। ਔਰ ਉਸ ਤੋਂ ਬਾਅਦ ਉਹ ਜਿਹੜਾ ਦੋਸ਼ੀ ਸੀਗਾ ਉਹ ਪਿੰਡ ਵਾਲਿਆਂ ਦੇ ਨਾਲ ਰਲ ਕੇ ਬੱਚੀ ਨੂੰ ਆਪ ਹੀ ਲੱਭੀ ਜਾਵੇ ਵੀ ਬੱਚੀ ਕਿੱਥੇ ਗੁਆਚ ਗਈ। ਉਸ ਤੋਂ ਬਾਅਦ CCTV footage ਦੇ ਵਿੱਚ ਪਤਾ ਲੱਗਾ ਵੀ ਉਹ ਬੱਚੀ ਨੂੰ ਨਾਲ ਉਂਗਲ ਲਾ ਕੇ ਲੈ ਕੇ ਜਾਣ ਡਿਆ ਸੀ, ਲੇਜ਼ ਦੇ ਪੈਕਟ ਨਾਲ ਉਹਨੇ ਲੈ ਕੇ ਦਿੱਤੇ ਹੋਏ ਸੀਗੇ ਉਹਨੂੰ। ਉਸ ਤੋਂ ਬਾਅਦ ਉਹ ਗੱਲ, ਉਸ ਤੋਂ ਬਾਅਦ ਫਿਰ ਉਹਦੇ ਖਿਲਾਫ ਕੇਸ ਚੱਲਿਆ ਕੋਰਟ ਦੇ ਵਿੱਚ, ਇਸ ਵੇਲੇ ਜੇਲ੍ਹ ਦੇ ਵਿੱਚ ਹੈ ਔਰ ਉਹਨੂੰ ਦਿਨਾਂ ਦੇ ਵਿੱਚ ਹੀ ਸਜ਼ਾ ਹੋ ਗਈ ਸੀਗੀ। ਇਹਨੂੰ ਵੀ ਹੋਣੀ ਆ, ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਪੱਕੀ 100% ਪੱਕੀ ਗੱਲ ਹੈਗੀ ਆ। ਪੁਲਿਸ ਨੇ ਫਾਸਟ ਟਰੈਕ ਦੇ ਉੱਪਰ ਕੇਸ ਚਲਾ ਕੇ ਔਰ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਛੇਤੀ ਤੋਂ ਛੇਤੀ ਉਹਦੇ ਖਿਲਾਫ ਕਾਰਵਾਈ ਕਰ ਦੇਣੀ ਹੈਗੀ ਆ। ਕੋਰਟ ਦੇ ਵਿੱਚ ਇਹ ਕੇਸ ਚੱਲੂਗਾ, ਪੋਸਕੋ ਲੱਗ ਗਈ ਆ, ਹੋਰ ਜਿਹੜੀਆਂ ਸੰਬੰਧਿਤ ਧਾਰਾਵਾਂ ਹੈਗੀਆਂ ਨੇ ਉਹ ਵੀ ਸਾਰਾ ਕੁਝ ਹੋ ਜਾਣਾ ਹੈਗਾ, ਤੁਹਾਡੇ ਸਾਹਮਣੇ ਹੋਣਾ ਹੈਗਾ ਆ।
ਜੇ ਨਾ ਹੋਇਆ ਤਾਂ ਬੀਤੀ ਕੱਲ੍ਹ ਜਿਹੜੀ ਗੱਲ ਨਿਕਲ ਕੇ ਇੱਕ ਹੋਰ ਸਾਹਮਣੇ ਆਈ ਅੱਜ ਬਈ ਇੱਕ ਜਿਹੜਾ ASI ਸੀ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਆਉਂਦੇ ਸਮੇਂ 'ਚ ਦੁਬਾਰਾ ਫਿਰ ਉਹ ਬਹਾਲ ਹੋ ਜਾਏ ਜਾਂ ਨਾ ਹੋ ਜਾਏ, ਉਹਦੇ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ ਹੈਗਾ। ਪਰ ਮੌਕੇ 'ਤੇ ਕਿਉਂ ਕੀਤਾ ਭਲਾ ਉਹਨਾਂ ਨੇ? ਕਿਉਂਕਿ ਪੁਲਿਸ ਦੇ ਕੰਮ ਦੇ ਵਿੱਚ ਅਣਗਹਿਲੀ ਸੀਗੀ, ਤਾਂ ਕਰਕੇ ਸੀਨੀਅਰ ਅਫਸਰਾਂ ਨੇ ਉਹਨੂੰ ਲਾਂਭੇ ਕਰ ਦਿੱਤਾ। ਇੱਦਾਂ ਅਣਗਹਿਲੀ ਸੀਗੀ। ਅਣਗਹਿਲੀ ਕੀ ਸੀ ਭਲਾ? ਜੇ ਮੁਹੱਲੇ ਵਾਲਿਆਂ ਨੂੰ ਕੁੜੀ ਉਹਦੇ ਘਰੋਂ ਲੱਭ ਪਈ, CCTV footage ਦੇਖੋ, ਆਹ ਕੁੜੀ ਅੰਦਰ ਨੂੰ ਜਾਂਦੀ ਤਾਂ ਦੀਂਹਦੀ ਪਈ ਹੈ, ਬਾਹਰ ਨੂੰ ਆਉਂਦੀ ਨਹੀਂ ਦੀਂਹਦੀ ਹੈਗੀ CCTV footage ਦੇ ਵਿੱਚ। ਤੇ ਫਿਰ ਇਹਨਾਂ ਦੇ ਪਤਾ ਹੀ ਵੀ ਘਰ ਦੇ ਅੰਦਰ ਹੀ ਹੋਊਗੀ, ਉਹ ਲੱਭੇ ਤੋਂ ਬਿਨਾਂ ਕਿੱਦਾਂ ਜਾ ਸਕਦੇ ਹੈਗੇ? ਅਣਗਹਿਲੀ ਤੇ ਹੈ ਹੀ ਆ, ਕਿੱਡੀ ਵੱਡੀ ਅਣਗਹਿਲੀ ਹੈ। ਹੁਣ ਜੇ ਇਹਦਾ ਮਤਲਬ ਦੋਸ਼ੀ ਕੌਣ ਆ ਭਲਾ? ਪੁਲਿਸ ਦੋਸ਼ੀ ਨਾਲ ਹੈ ਜਾਂ ਨਹੀਂ ਹੈਗੀ? ਪੁਲਿਸ ਸਵਾਲਾਂ ਦੇ ਘੇਰੇ ਵਿੱਚ ਖੜੀ ਹੁੰਦੀ ਹੈ ਜਾਂ ਨਹੀਂ? ਲੋਕਾਂ ਨੇ ਖੜਿਆ ਕੀਤਾ ਪੁਲਿਸ ਨੂੰ ਸਵਾਲਾਂ ਦੇ ਕਟਹਿਰੇ ਵਿੱਚ, ਇਸ ਕਰਕੇ ਉਹਨੂੰ ਸਸਪੈਂਡ ਕੀਤਾ ਗਿਆ ਹੋਊਗਾ। ਔਰ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਕੰਮ ਹੋਣਾ ਹੈਗਾ ਜੋ ਵੀ। ਦੇਖੋ, ਆਹ ਜਿਹੜੀ ਮੈਂ ਗੱਲ ਕਰਨ ਡਿਆ ਹੈਗਾ ਵੀ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਟਾਰਗੇਟ ਕਰਦੇ ਆ ਸਿੱਖਾਂ ਨੂੰ ਜੀ, ਅੱਜ ਦਾ ਬੀਬੀ ਖਾਸ ਕਰਕੇ, ਮੈਂ ਤੇ ਹੈਰਾਨ ਹੈਗਾ, ਮੈਂ ਤੇ ਮੱਤ ਤੋਂ ਹੈਰਾਨ ਹੈਗਾ। ਦੇਖੋ, ਆਹ ਜਿਹੜੀ ਮੈਂ ਕਿਤਾਬ ਤੁਹਾਨੂੰ ਦੋ ਵਾਰੀ ਵਿਖਾ ਹਟਿਆ, ਇਹ ਮੈਂ ਤੁਹਾਨੂੰ ਤੀਜੀ ਵਾਰੀ ਫੇਰ ਵਿਖਾ ਦਿੰਦਾ। ਆਹ ਜਿਹੜੇ ਇਹਦੇ ਵਿੱਚ ਕਿਤਾਬ ਦੇ ਵਿੱਚ ਜਿਨ੍ਹਾਂ ਦੇ ਉੱਪਰ ਦੋਸ਼ ਆ ਨਾ, ਉਹ ਦੋਸ਼ ਪਤਾ ਕਿਹਨਾਂ ਲੋਕਾਂ ਦੇ ਉੱਪਰ ਵਾ? ਇਸ ਭਾਰਤੀ ਨਿਜ਼ਾਮ ਦੀ ਖਾਤਰ ਜਿਨ੍ਹਾਂ ਨੇ ਉਹਨਾਂ ਦੀ ਰੱਖਿਆ ਕਰਨੀ ਆ, ਭਾਰਤ ਦੇ ਲੋਕਾਂ ਦੀ, ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰਨ ਵਾਲਿਆਂ ਦੇ ਪਰਿਵਾਰਾਂ ਦੀਆਂ ਧੀਆਂ, ਭੈਣਾਂ, ਬੱਚੀਆਂ, ਮਾਵਾਂ ਦੇ ਨਾਲ ਆ ਰੱਖਿਆ ਕਰਨ ਵਾਲੇ ਨਾਲ ਸਾਰਾ ਕੁਝ ਕੀਤਾ ਹੋਇਆ ਆ। ਬੋਲ ਉਹਨਾਂ ਦੇ ਖਿਲਾਫ। ਹੁਣ ਸਿੱਖਾਂ ਦੀ ਜਿਹੜੀ ਗੱਲ ਹੈਗੀ ਆ, ਕਕਾਰਾਂ ਨੂੰ ਨਿਸ਼ਾਨੇ ਦੇ ਉੱਪਰ, ਸਿੱਖ ਕੌਮ ਨੂੰ ਨਿਸ਼ਾਨੇ ਦੇ ਉੱਪਰ ਲੈਣ ਵਾਲੀ ਗੱਲ, ਕੀ ਸਿੱਖਾਂ ਦੇ ਕੋਲ ਰਾਜ ਭਾਗ ਹੈਗੇ ਆ? ਮੈਨੂੰ ਇਸ ਗੱਲ ਦਾ ਜਵਾਬ ਦੇਣ ਉਹ। ਸਿੱਖਾਂ ਦੇ ਕੋਲ ਕੀ, ਦੱਸੋ ਮੈਨੂੰ, ਰਾਜ ਭਾਗ ਹੈਗੇ ਆ? ਰਾਜ ਭਾਗ ਤੇ ਜਿਨ੍ਹਾਂ ਦੇ ਹੱਥ 'ਚ ਹੈਗੇ ਆ, ਉਹ ਤੇ ਇਹਨਾਂ ਨੂੰ ਉਹਨਾਂ ਨੇ ਸਜ਼ਾਵਾਂ ਨਹੀਂ ਦਿੱਤੀਆਂ ਕਿੰਨੀ ਬੇਰਹਿਮੀ ਦੇ ਨਾਲ। ਤੁਸੀਂ ਦੇਖੋ ਗੱਲ ਕਰਕੇ ਜਰਾ, ਕੀ ਕੁਝ ਇੱਥੇ ਨਹੀਂ ਵਾਪਰਿਆ ਸਰਜ਼ਮੀਨ ਦੇ ਉੱਪਰ। ਜੇ ਸਿੱਖਾਂ ਦੇ ਕੋਲ ਰਾਜ ਭਾਗ ਹੋਣ ਜਾਂ ਜਦੋਂ ਸੀਗੇ, ਤਾਂ ਉਸ ਵੇਲੇ ਤੁਹਾਨੂੰ ਬਹੁਤ ਸਾਰੀਆਂ ਘਟਨਾਵਾਂ ਮਿਲਣਗੀਆਂ ਇੱਦਾਂ ਦੀਆਂ। ਉਸ ਵੇਲੇ ਜੇ ਕੋਈ ਸਿੱਖ, ਦੇਖੋ, ਸਿੱਖ ਰਾਜ ਦੇ ਵਿੱਚ ਜੇ ਸਿੱਖ ਹੋ ਕੇ ਸਿੱਖ ਕੋਈ ਇੱਦਾਂ ਦੀ ਹਰਕਤ ਕਰਦਾ ਹੈਗਾ, ਉਹਦਾ ਅੰਜਾਮ ਸਿੱਖਾਂ ਨੂੰ ਪਤਾ ਹੈਗਾ ਵੀ ਉਹਦੇ ਨਾਲ ਕਿੱਦਾਂ ਨਜਿੱਠਣਾ ਹੈਗਾ ਆ। ਸੋ ਆਹ ਇੱਕ ਬਹੁਤ ਜ਼ਿਆਦਾ ਦੁਖਦਾਈ ਗੱਲ ਹੈਗੀ ਆ। ਦੇਖੋ, ਜਿਹੜਾ ਕੰਮ ਕਰਨ ਵਾਲਾ ਹੁੰਦਾ, ਜਿਹੜੀ ਗੱਲ ਕਰਨ ਵਾਲੀ ਹੁੰਦੀ ਹੈ, ਮੈਨੂੰ ਲੱਗਦਾ ਕਿ ਉਹੀ ਗੱਲ ਕਰਨੀ ਚਾਹੀਦੀ ਹੁੰਦੀ ਹੈ। ਪਤਾ ਨਹੀਂ ਕਿਉਂ ਲਵੀ ਚੁੱਭਣ ਲੱਗ ਪੈਂਦੀਆਂ ਚੀਜ਼ਾਂ ਉਹ ਵਾਲੀਆਂ। ਅਕਲ ਤੋਂ ਥੋੜ੍ਹਾ ਜਿਹਾ ਕੰਮ ਲੈਣ ਦੀ ਜ਼ਰੂਰਤ ਹੈ। ਦੁਨੀਆ ਦੇ ਕਿਹੜੇ ਕਿਹੜੇ ਖਿੱਤੇ ਦੇ ਵਿੱਚ ਜਾ ਕੇ ਗੁਰੂ ਪਿਆਰੇ ਸਿੱਖ ਬੈਠੇ ਹੋਏ ਹੈ, ਅੱਜ ਲੋਕ ਚੇਤੇ ਕਰਦੇ ਆ, ਅੱਜ ਦੁਨੀਆ ਚੇਤੇ ਕਰਦੀ ਹੈ ਉਸ ਰਾਜ ਭਾਗ ਨੂੰ ਜਿਹੜਾ ਕਦੀ ਬਾਬਾ ਬੰਦਾ ਸਿੰਘ ਬਹਾਦਰ ਜਾਂ ਫਿਰ ਜਿਹੜਾ ਕਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਰਜ਼ਮੀਨ ਦੇ ਉੱਪਰ ਸਥਾਪਿਤ ਕੀਤਾ ਸੀਗਾ। ਉਸ ਰਾਜ ਦੇ ਅੱਜ ਵੀ ਚਰਚੇ ਹੁੰਦੇ ਨੇ। ਕਾਸ਼ ਕਿਤੇ ਖਾਲਸੇ ਦੇ ਹੱਥ ਦੇ ਵਿੱਚ ਇੱਕ ਵਾਰ ਦੁਬਾਰਾ ਰਾਜ ਪ੍ਰਬੰਧ ਆਉਣ ਤੇ ਸਹੀ, ਖਾਲਸਾ ਤੁਹਾਨੂੰ ਰਾਜ ਕਰਕੇ ਵਿਖਾਏ ਵੀ ਰਾਜ ਕਿਵੇਂ ਦੇ ਹੁੰਦੇ ਆ।
ਉਹਦੇ ਵਾਸਤੇ ਤੁਸੀਂ ਜਦੋਜਹਿਦ ਕਰਦੇ ਹੋ। ਜਦੋਂ ਸਿੱਖ ਇਹ ਗੱਲ ਕਹਿੰਦੇ ਆ ਕਿ ਸਾਡੇ ਹੱਥ 'ਚ ਵਾਗਡੋਰ ਦਿਓ, ਜਦੋਂ ਸਿੱਖ ਇਹ ਗੱਲ ਕਹਿੰਦੇ ਆ ਕਿ ਧੱਕੇ ਹੁੰਦੇ ਆ, ਜਦੋਂ ਸਿੱਖ ਇਹ ਗੱਲ ਕਹਿੰਦੇ ਆ ਕਿ ਭਾਰਤ ਦੇ ਵਿੱਚ ਘੱਟ ਗਿਣਤੀ ਕੌਮਾਂ ਦੇ ਨਾਲ ਧੱਕੇ ਵਧੀਕੀਆਂ ਸਾਰਾ ਕੁਝ ਹੁੰਦਾ ਹੈਗਾ, ਹੱਕ ਹਕੂਕ ਖੋਹੇ ਜਾਂਦੇ ਆ, ਹੱਕ ਹਕੂਕ ਜਿਹੜੇ ਉਹਦੇ ਵਾਸਤੇ ਲੜਦੇ ਆ, ਸੰਘਰਸ਼ੀਲ ਲੋਕ ਜਿਹੜੇ ਹੈਗੇ ਆ, ਉਹਨਾਂ ਦੇ ਖਿਲਾਫ ਝੂਠੇ ਮੁਕੱਦਮੇ ਦਰਜ ਕੀਤੇ ਜਾਂਦੇ। ਜਦੋਂ ਸਿੱਖ ਇਸ ਗੱਲ ਦੇ ਵਾਸਤੇ ਆਵਾਜ਼ ਬੁਲੰਦ ਕਰਦੇ ਆ, ਤੁਸੀਂ ਉਸ ਵੇਲੇ ਕਦੀ ਉਹਨਾਂ ਦੇ ਹੱਕ 'ਚ ਬੋਲੇ ਹੋ? ਜਿਹੜੇ ਇਹ ਗੱਲ ਕਹਿੰਦੇ ਆ ਕਿ ਅਸੀਂ ਚਾਹੁੰਦੇ ਆ ਵੀ ਸਾਡੇ ਰਾਜ ਭਾਗ ਹੋਣ, ਕਹੋ ਇੱਕ ਵਾਰ ਵੀ ਹਾਂ ਬਈ ਇਹ ਸੰਘਰਸ਼ ਕਰਨ ਵਾਲੇ ਬੰਦੇ, ਦਿਓ ਇਹਨਾਂ ਨੂੰ ਰਾਜ ਪ੍ਰਬੰਧ। ਤੁਹਾਨੂੰ ਠੀਕ ਲੱਗਦਾ ਸਾਰਾ ਕੁਝ ਆਹ ਜਿਸ ਰਾਜ ਪ੍ਰਬੰਧ ਦੇ ਹੇਠ ਆਹ ਸਾਰਾ ਕੁਝ ਆ ਵਾਪਰ ਕੇ ਹਟ, ਜਿਵੇਂ ਤੁਹਾਨੂੰ ਕਿਤਾਬ ਵਿਖਾ ਕੇ ਹਟਿਆ, ਅੱਜ ਵੀ ਬਹੁਤ ਕੁਝ ਵਾਪਰਦਾ, ਠੀਕ ਲੱਗਦਾ ਜੇ ਤੁਹਾਨੂੰ ਸਾਰਾ ਕੁਝ? ਜੇ ਠੀਕ ਲੱਗਦਾ ਫੇਰ ਠੀਕ ਹੀ ਆ, ਫੇਰ ਤੁਹਾਨੂੰ ਕੋਈ ਨਹੀਂ ਸਮਝਾ ਸਕਦਾ, ਫੇਰ ਤੁਹਾਡੇ ਬਾਰੇ ਸਹਿਜੇ ਲੋਕ ਸਮਝ ਸਕਦੇ ਵੀ ਤੁਸੀਂ ਕੌਣ ਹੋ ਸਕਦੇ ਹੋ। ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ ਕਿ ਉਹ ਬੰਦਾ ਕੌਣ ਹੈਗਾ, ਕੌਣ ਨਹੀਂ ਹੈਗਾ, ਕੌਣ ਉਹਦੇ ਹੱਕ ਦੇ ਵਿੱਚ ਹੈਗਾ। ਤੁਸੀਂ ਮੈਨੂੰ ਦੱਸੋ, ਕੋਈ ਇੱਕ ਸਿੱਖ ਦੱਸ ਦਿਓ। ਫੇਸਬੁੱਕ ਕੱਲ੍ਹ ਤੋਂ ਲੈ ਕੇ ਹੁਣ ਤੱਕ ਲੋਕਾਂ ਨੇ ਕਾਲੀ ਕੀਤੀ ਪਈ ਹੈਗੀ ਆ ਉਹਨੂੰ ਲਾਹਣਤਾਂ ਪਾ ਪਾ ਕੇ। ਮੈਂ ਵੀ ਲਾਹਣਤਾਂ ਪਾਉਣ ਡਿਆ, ਕੌਣ ਲਾਹਣਤਾਂ ਨਹੀਂ ਪਾਉਂਦਾ ਤੁਸੀਂ ਮੈਨੂੰ ਦੱਸੋ ਜੀ। ਸਾਰੇ ਤੁਹਾਨੂੰ ਲਾਹਣਤਾਂ ਪਾਉਣ ਡਏ ਆ। ਜੁੱਤ ਪਤਾਣ ਸਾਰਿਆਂ ਨੇ ਕੀਤਾ ਜਿਹੜੇ ਜਿਹਦੇ ਹੱਥ ਉੱਥੇ ਆਇਆ ਕੱਲ੍ਹ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ। ਕਮਾਲ ਦੀ ਗੱਲ ਹੈਗੀ ਆ, ਕਿੱਡੀ ਹੈਰਾਨੀ ਵਾਲੀ ਗੱਲ ਹੈਗੀ ਆ। ਜਿਹੜੇ ਕੰਮ ਕਰਨ ਦੀ ਜ਼ਰੂਰਤ ਹੈਗੀ ਆ, ਅਸੀਂ ਰੋਜ਼ ਇੱਥੇ ਬੈਠ ਕੇ ਰੌਲਾ ਪਾਉਂਦੇ ਆ, ਆਸੇ-ਪਾਸੇ ਦਾ ਮਾਹੌਲ ਠੀਕ ਕਰੋ। ਕਿੱਡੀ ਸ਼ਰਮ ਵਾਲੀ ਗੱਲ ਹੈਗੀ ਆ। ਉਸ ਬੰਦੇ ਨੂੰ ਵੀ ਮੈਂ ਕਹਿਣਾ ਚਾਹੂੰਗਾ, ਪਰ ਉਹਨੇ ਸੁਣਨੀ ਹੁਣ ਕਿਤੇ ਗੱਲ, ਹੁਣ ਤਾਂ ਨਹੀਂ ਸੁਣ ਸਕੂੰਗਾ ਉਹ, ਮੈਨੂੰ ਨਹੀਂ ਲੱਗਦਾ, ਕਿਉਂਕਿ ਮੈਨੂੰ ਇੰਨਾ ਕੁ ਫਿਰ ਵੀ ਯਕੀਨ ਹੈਗਾ ਇੱਥੋਂ ਦੇ ਨਿਜ਼ਾਮ ਦੇ ਉੱਪਰ ਕਿ ਉਹਨੂੰ ਬਣਦੀ ਜਿਹੜੀ ਸਜ਼ਾ ਹੈਗੀ ਆ ਜ਼ਰੂਰ ਮਿਲੂਗੀ ਔਰ ਦਿੱਤੀ ਜਾਊਗੀ ਉਹਨੂੰ ਸਜ਼ਾ। ਆਸੇ-ਪਾਸੇ ਕਿਤੇ ਗੁਰਮਤਿ ਦੇ ਜਾਂ ਕਿਤੇ ਚੰਗੀਆਂ ਚੀਜ਼ਾਂ ਦੇ, ਕਿਤੇ ਖੇਡਾਂ ਦੇ, ਕਿਤੇ ਕੋਈ ਖਰੇ ਖਰੇ ਮਾਹੌਲ ਦੀਆਂ, ਜਿੱਥੇ ਭੈਣਾਂ ਭਰਾਵਾਂ ਵਾਂਗ ਸਾਰੇ ਇਕੱਠੇ ਮਿਲ ਕੇ ਬੈਠ ਸਕਦੇ ਹੋਣ, ਜਿੱਥੇ ਕੋਈ ਇੱਕ ਦੂਜੇ ਨੂੰ ਸਾਰਾ ਕੁਝ ਕਿਤੇ ਖਰਾ ਖਰਾ ਜਿਹਾ ਕੁਝ ਮਾਹੌਲ ਹੋਵੇ, ਜਿੱਥੇ ਖਰੀ ਸੰਗਤ ਹੋਵੇ, ਥੋੜ੍ਹਾ ਜਿਹਾ ਚੰਗਾ ਚੰਗਾ ਦਿਮਾਗ ਦੇ ਵਿੱਚ ਭਰ ਹੋਵੇ, ਦਿਲੋਂ ਦਿਮਾਗ ਦੇ ਉੱਪਰ, ਜ਼ਹਿਨੀਅਤ ਦੇ ਉੱਪਰ ਕੁਝ ਖਰਾ ਅਸਰ ਹੋਵੇ। ਇੱਦਾਂ ਦਾ ਕੁਝ ਨਹੀਂ ਹੈਗਾ। ਸਾਡੇ ਪਰਿਵਾਰਾਂ ਦੇ ਵਿੱਚ ਵਿਆਹ ਸ਼ਾਦੀਆਂ ਤੋਂ ਲੈ ਕੇ ਤੁਸੀਂ ਦੇਖੋ ਕਿੱਦਾਂ ਦੇ ਗੰਦੇ ਗੰਦੇ ਗੀਤ ਵੱਜਦੇ ਕਿ ਨਹੀਂ ਵੱਜਦੇ? ਇਕੱਠੇ ਹੀ ਸੁਣਦੇ ਆਪਾਂ ਸਾਰੇ ਜਾਣੇ, ਕੰਟਰੋਲ ਕਰਦੇ ਆਪਾਂ ਆਪਣੇ ਆਪ ਨੂੰ। ਅਸੀਂ ਖਿਲਾਰਦੇ ਹੈਗੇ ਆ ਉਹ ਸਾਰਾ ਕੁਝ। ਭਗਤ ਫਰੀਦ ਜੀ ਕਹਿੰਦੇ ਆ ਨਾ, ਫਰੀਦਾ ਲੋੜਾਂ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ। ਚਾਹੁੰਦੇ ਅਸੀਂ ਹੈਗੇ ਆ ਕਿ ਸਾਨੂੰ ਬਿਜੌਰ ਸ਼ਹਿਰ ਦੀਆਂ ਦਾਖਾਂ ਮਿਲਣ, ਪਰ ਬੀਜਦੇ ਕੀ ਆ? ਪਾਤਸ਼ਾਹ ਕਹਿੰਦੇ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੋ ਬੀਜਾਂਗੇ ਉਹ ਵੱਢਾਂਗੇ। ਆਪਾਂ ਸਾਰੇ ਜਣੇ ਮਿਲ ਜੁਲ ਕੇ ਕੋਈ ਇੱਦਾਂ ਦਾ ਵਾਤਾਵਰਣ, ਆਸੇ-ਪਾਸੇ ਕੋਈ ਇੱਦਾਂ ਦਾ ਮਾਹੌਲ ਸਿਰਜਣ ਦੇ ਯਤਨ ਕਰੀਏ। ਔਰ ਗੁਰੂ ਕੇ ਪਿਆਰੇ ਸਿੱਖਾਂ ਦੀ ਵਿਸ਼ੇਸ਼ ਡਿਊਟੀ ਇਸ ਕਰਕੇ ਗੁਰੂ ਸਾਹਿਬ ਜੀ ਨੇ ਲਾਈ ਹੈ ਕਿ ਖਾਲਸਾ ਮੇਰੋ ਰੂਪ ਹੈ ਖਾਸ। ਖਾਲਸੇ ਦੀ ਇਸ ਕਰਕੇ ਡਿਊਟੀ ਹੈ। ਦੇਖੋ, ਜੇ ਕੋਈ ਸਿੱਖ ਐਵੇਂ ਦੀ ਹਰਕਤ ਕਰਦਾ, ਉਹਦੇ ਉੱਤੇ ਨਿਸ਼ਾਨੇ ਮੈਂ ਵਿੰਨ੍ਹਣ ਡਿਆ ਜੀ, ਮੈਂ ਵਿੰਨ੍ਹਦਾ ਨਿਸ਼ਾਨਾ, ਪਰ ਅਸੀਂ ਉਸ ਤਰੀਕੇ ਦੇ ਨਾਲ ਨਹੀਂ ਜਿੱਦਾਂ ਉਹ ਵਿੰਨ੍ਹਦੇ ਆ। ਅਸੀਂ ਇਸ ਤਰੀਕੇ ਦੇ ਨਾਲ ਵਿੰਨ੍ਹਦੇ ਆ ਕਿ ਖਾਲਸਾ, ਉਹ ਗੁਰੂ ਕਿਆ ਸਿੱਖਾ, ਓਏ ਆਹ ਕੀ ਕਰਤੂਤ ਕੀਤੀ ਓ ਤੂੰ ਓਏ। ਉਹ ਗੁਰੂ ਸਾਹਿਬ ਜੀ ਨੇ ਖਾਲਸਾ ਸਾਜਿਆ ਸੀਗਾ, ਨਿਆਰਾ ਖਾਲਸਾ, ਜਿਹੜਾ ਦੂਜਿਆਂ ਦੀ ਖਾਤਰ ਆਪਦੀ ਜਾਨ ਤੱਕ ਵੀ ਕੁਰਬਾਨ ਕਰਦਾ ਹੈ, ਔਰ ਕੀਤੀ ਆ, ਔਰ ਅੱਜ ਵੀ ਕਰਦੇ ਪਏ ਆ।
ਦੂਜਿਆਂ ਦੀ ਖਾਤਰ, ਦੂਜਿਆਂ ਦੇ ਹੱਕਾਂ ਹਕੂਕਾਂ ਦੀ ਖਾਤਰ, ਆਪਦੀ ਮਿੱਟੀ ਦੀ ਖਾਤਰ ਅੱਜ ਤੱਕ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਆਪਦੀਆਂ ਜਵਾਨੀਆਂ ਬਿਤਾਤੀਆਂ, ਸਿਆਣੇ ਹੋ ਗਏ, ਬਜ਼ੁਰਗ ਹੋ ਗਏ, ਉਹ ਕਰਦੇ ਪਿਆ। ਪਾਈ ਥਾਹ ਕਦੀ ਕਿਸੇ ਨੇ ਉਹਨਾਂ ਦੀ? ਆ ਬੀਬੀ ਜਿਹੜੀ ਦੀ ਮੈਂ ਗੱਲ ਕਰਦਾ, ਉਹਨੇ ਕਦੀ ਕੀਤਾ ਜ਼ਿਕਰ ਉਹਨਾਂ ਦਾ? ਕਿਹੜੇ ਕੇਸਾਂ 'ਚ ਗਏ ਆ ਜੀ ਅੰਦਰ ਉਹ? ਉਹ ਗੁਰੂ ਕੇ ਪਿਆਰੇ ਸਿੰਘ ਉਹ, ਕਦੀ ਕੀਤਾ ਜ਼ਿਕਰ ਇਸ ਗੱਲ ਦਾ? ਅਸੀਂ ਕਦੀ ਪ੍ਰੇਰਨਾ ਲਵਾਂਗੇ ਉਹਨਾਂ ਲੋਕਾਂ ਤੋਂ? ਖਾਲਸਾ ਇਸ ਕਰਕੇ ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ, ਪ੍ਰਮਾਤਮਾ ਦੀ ਮੌਜ ਦੇ ਵਿੱਚ ਪ੍ਰਗਟ ਹੋਇਆ ਖਾਲਸਾ। ਸੋ ਇਸ ਕਰਕੇ ਖਾਲਸੇ ਦੀ ਜ਼ਿਆਦਾ ਵਧੇਰੇ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਖਾਲਸਾ ਆਪਣੇ ਆਪ ਦੇ ਉੱਪਰ ਕੰਟਰੋਲ ਰੱਖੇ, ਆਪਣੇ ਆਸੇ-ਪਾਸੇ ਦੇ ਉੱਤੇ ਵੀ ਖਾਲਸੇ ਦਾ ਫਿਰ ਫਰਜ਼ ਬਣਦਾ ਵੀ ਕੰਟਰੋਲ ਰੱਖੇ। ਔਰ ਜਦੋਂ ਆਪਣੇ ਆਸੇ-ਪਾਸੇ ਗਲੀ ਮੁਹੱਲੇ ਖਾਲਸਾ ਥੋੜ੍ਹਾ ਜਿਹਾ ਕੰਟਰੋਲ ਰੱਖਣ ਦੀ ਗੱਲ ਕੋਈ ਕਰਦਾ, ਉਸ ਵੇਲੇ ਤਾਂ ਵੀ ਖਾਲਸਾ ਮਾੜਾ, ਇੱਦਾਂ ਵੀ ਹੁੰਦੀ ਆ। ਫਿਰ ਜੋ ਕੋਈ ਆ ਕੇ ਆਖੇ ਨਾ ਵੀ ਆਸੇ-ਪਾਸੇ ਆ ਜਿਹੜਾ ਲੁੱਚ ਪਹੁ ਖਿਲਾਰਿਆ ਜਾ ਰਿਹਾ, ਇਹਦੇ 'ਤੇ ਥੋੜ੍ਹਾ ਜਿਹਾ ਕੰਟਰੋਲ ਕਰ ਲਓ, ਤਾਂ ਵੀ ਮਾੜਾ ਲੱਗਦਾ ਹੈ। ਸਿੱਖ ਆਪਦਾ ਫਰਜ਼ ਫਿਰ ਵੀ ਨਿਭਾਉਂਦਾ ਹੈਗਾ ਆ, ਉਹਨਾਂ ਨੂੰ ਨਿਭਾਉਣ ਦਿਓ ਖਾਲਸੇ ਨੂੰ ਆਪਦੇ ਫਰਜ਼, ਜਿਹੜੇ ਅਸਲ ਗੁਰੂ ਕੇ ਪਿਆਰੇ ਸਿੱਖ ਹੈਗੇ ਆ। ਮੈਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ, ਖਾਲਸਾ ਜਿਹੜਾ ਅਸਲ ਖਾਲਸਾ, ਗੁਰੂ ਕਾ ਸਿੱਖ ਜਿਹੜਾ ਹੈਗਾ, ਉਹਨੂੰ ਤੁਸੀਂ ਆਪਦੇ ਫਰਜ਼ ਨਿਭਾਉਣ ਦਿਓ। ਤੁਸੀਂ ਖਾਲਸੇ ਨੂੰ ਇੱਕ ਵਾਰੀ ਮੌਕਾ ਦਿਓ, ਖਾਲਸਾ ਦੁਬਾਰਾ ਫਿਰ ਇਸ ਸਰਜ਼ਮੀਨ ਦੇ ਉੱਪਰ ਉਸ ਕਿਸਮ ਦੇ ਰਾਜ ਭਾਗ ਸਿਰਜ ਸਕੇ। ਉਸ ਰਾਜ ਭਾਗ ਦੇ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਹੋਊਗਾ। ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਰਵਾਇਤਾਂ ਇੱਦਾਂ ਦੀਆਂ ਬਖਸ਼ੀਆਂ ਨੇ, ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਤਾਕਤ ਇਵੇਂ ਦੀ ਦਿੱਤੀ ਹੋਈ ਹੈ, ਖਾਲਸੇ ਨੂੰ ਗੁਰੂ ਸਾਹਿਬ ਜੀ ਸਿਧਾਂਤ ਇਵੇਂ ਦੇ ਦੇ ਕੇ ਗਏ ਹੈਗੇ ਆ। ਉੱਥੇ ਇੱਦਾਂ ਦੇ ਕਾਨੂੰਨ ਥੋੜ੍ਹੀ ਲਾਗੂ ਹੋਣੇ ਆ। ਉੱਥੇ ਖਾਲਸਾ ਆਪਦੇ ਤਰੀਕੇ ਦੇ ਨਾਲ, ਆਪਦੇ ਹਿਸਾਬ ਨਾਲ ਸਜ਼ਾਵਾਂ ਦਊਗਾ। ਪਰ ਇਹ ਹੋਣਾ ਤਾਂ ਹੈਗਾ ਜੇ ਆਮ ਲੋਕ ਉਹ ਵੀ ਸਾਥ ਦੇਣ ਕਿ ਠੀਕ ਆ ਜੀ, ਅਸੀਂ ਵੀ ਤੁਹਾਡੇ ਨਾਲ ਖੜ੍ਹਦੇ ਹਾਂ। ਪਰ ਹੁਣ ਜੇ ਇੱਕ ਪੱਤਰਕਾਰ ਨੇ ਵੀ ਕਹਿ ਦਿੱਤਾ, ਇੱਕ ਬੀਬੀ ਨੇ ਵੀ ਕਹਿ ਦਿੱਤਾ, ਇੱਕ ਉਹ ਫਲਾਣਾ ਨਿਹੰਗ ਸੀ, ਉਹ ਬਾਣੇ ਵਿੱਚ ਘੁੰਮਣ ਡਿਆ, ਉਹ ਉਸ ਨਿਹੰਗਾਂ ਨੂੰ ਕਹਿੰਦਾ ਮੈਂ ਟਾਰਗੇਟ ਕਰਦਾ ਜੀ, ਕਹਿੰਦਾ ਮੈਂ ਨਿਹੰਗਾਂ ਨੂੰ, ਕਿੱਥੇ ਕੁ ਕਹਿੰਦਾ ਉਹ ਨਿਹੰਗ? ਹੱਦ ਹੋ ਗਈ ਆ ਵੀ ਤੂੰ ਤੇ ਅਸਲੀ ਨਿਹੰਗ ਵਾ ਨਾ ਤੇਰੇ ਹਿਸਾਬ ਦੇ ਨਾਲ, ਤੂੰ ਕਿਉਂ ਨਾ ਗਿਆ ਵੀ? ਤੂੰ ਮੈਨੂੰ ਪਹਿਲਾਂ ਤੂੰ ਦੱਸ ਮੈਨੂੰ, ਮੈਂ ਰਸੂਲਪੁਰ ਨੂੰ ਕਹਿਣਾ ਚਾਹੁੰਦਾ, ਤੂੰ ਕਿਉਂ ਨਾ ਗਿਆ ਜੀ? ਤੇਰੇ ਹਿਸਾਬ ਨਾਲ ਤੂੰ ਤੇ ਅਸਲੀ ਸਿੱਖ ਵਾ। ਮੈਂ ਕਹਿੰਦਾ ਮੈਂ ਪੱਤਰਕਾਰ ਵਾਂ, ਮੈਂ ਪੰਜਾਬ ਦਾ ਦਰਦ ਪਾਲਦਾ, ਮੈਂ ਕਰਦਾ ਗੱਲ ਆ ਲੈ ਤੂੰ ਕਰ ਗੱਲ, ਤੂੰ ਕਿਉਂ ਨਹੀਂ ਕਰਦਾ? ਤੇਰੀਆਂ ਲੱਤਾਂ ਦੇ ਵਿੱਚ ਕਾਂ ਉਤਰੇ ਵਾ, ਔਰ ਉਹ ਬੀਬੀ ਉਹ ਕਿਉਂ ਨਹੀਂ ਕਰਦੀ? ਤੇਰੀਆਂ ਟੰਗਾਂ ਦੇ ਵਿੱਚ ਕਾਂ ਉਤਰੇ ਵਾ, ਬਾਹਰ ਰਹਿੰਦੀ ਵਿਦੇਸ਼ ਦੇ ਵਿੱਚ, ਕਰ ਗੱਲ, ਕਿਉਂ ਨਹੀਂ ਕਰਦੀ? ਕਮਾਲ ਦੀ ਗੱਲ ਹੈਗੀ ਆ। ਮੈਨੂੰ ਦੱਸੋ ਫੇਸਬੁੱਕ ਦੇ ਉੱਪਰ ਕੋਈ ਸਿੰਗਲ ਸਿੱਖ ਦੱਸੋ ਮੈਨੂੰ ਜਿਹੜਾ ਉਸ ਕੱਲ੍ਹ ਵਾਲੇ ਬੰਦੇ ਦੇ ਹੱਕ ਦੇ ਵਿੱਚ ਭੁਗਤਿਆ ਹੋਵੇ। ਕੱਲ੍ਹ ਤੋਂ ਲੈ ਕੇ ਹੁਣ ਤੱਕ ਸਾਰੇ ਉਹਦਾ ਜੁੱਤ ਪ੍ਰਦਾਨ ਕਰਨ ਡਏ ਵਾ ਸੋਸ਼ਲ ਮੀਡੀਆ ਦੇ ਉੱਪਰ ਵੀ। ਕੋਈ ਉਹਦਾ ਸੋਧਾ ਸੋਧੇ ਜਾਣ ਦੀਆਂ ਗੱਲਾਂ ਕਰਦੇ, ਸੋਧਾ ਲਾ ਦਿਓ ਉਹਦਾ। ਫਿਰ ਸੋਧੇ ਲਾਉਣ ਦੀ ਵੀ ਜਿਹੜੀ ਗੱਲ ਹੈਗੀ ਆ, ਇੱਕ ਦੂਜੇ ਨੂੰ ਕਹਿੰਦੇ ਸਾਰੇ ਤੂੰ ਲਾ ਦੇ, ਤੂੰ ਲਾ ਦੇ, ਤੂੰ ਲਾ ਦੇ। ਜਿਹਨੂੰ ਲੱਗਦਾ ਉਹ ਲਾ ਦੇਵੇ, ਉਹ ਲਾਵੇ। ਕਿਉਂ ਨਹੀਂ ਲਾਉਂਦੇ ਜੀ ਤੁਸੀਂ ਆਪ?
ਉੱਥੇ ਦੱਸਦੇ ਹੀ ਬੰਦੇ, ਕਹਿੰਦੇ ਪੁਲਿਸ ਵਾਲਿਆਂ ਨੇ ਸਾਨੂੰ ਆਖਿਆ, ਕਹਿੰਦੇ ਵੀ ਤੁਸੀਂ ਆਪਣੇ ਸਿਰ ਤੇ ਨਾ ਪਵਾ ਕੇ ਬਹਿ ਜਿਓ, ਸਾਨੂੰ ਮੁੜ ਕੇ ਤੁਹਾਡੇ ਖਿਲਾਫ ਕਾਰਵਾਈ ਵੀ ਕਰਨੀ ਪੈ ਜਾਣੀ, ਕਹਿੰਦੇ ਅਸੀਂ ਕਾਰਵਾਈ ਕਰ ਦੇਣੀ ਆ। ਕਹਿੰਦੇ ਕਈ ਇਸ ਕਰਕੇ ਮੌਕੇ ਤੇ ਰੁਕ ਜਾਂਦੇ ਆ, ਪਰ ਜਿਹਨਾਂ ਨੂੰ ਪੁਲਿਸ ਦੇ ਉੱਪਰ ਵੀ ਨਹੀਂ ਭਰੋਸਾ, ਫਿਰ ਕਰਿਆ ਕਰੋ ਹਿੰਮਤ, ਜਾਇਆ ਕਰੋ ਮੌਕੇ ਤੇ। ਕਿਉਂ ਨਹੀਂ ਜਾਂਦੇ ਹੈਗੇ ਉਹ ਲੋਕ? ਜੇ ਕੋਈ ਸੋਧਾ ਲਾਵੇ ਤਾਂ ਸਿੱਖ ਲਾਵੇ, ਲਾ ਕੇ ਫਿਰ ਜੇਲ੍ਹ 'ਚ ਬੈਠਾ ਰਵੇ, ਕਮਾਲ ਦੀ ਗੱਲ ਹੈਗੀ ਆ। ਸੋ ਬਹੁਤ ਮੰਦਭਾਗੀ ਘਟਨਾ ਹੈਗੀ ਆ, ਉਸ ਇਨਸਾਨ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਔਰ ਮੈਨੂੰ ਤਕਰੀਬਨ ਜਿੱਥੇ ਤੱਕ ਯਕੀਨ ਹੈਗਾ ਆ, ਦੱਸਦੇ ਆ ਕਹਿੰਦੇ ਕਿ ਉਹਦੀ ਜਿਹੜੀ ਹੋਰ ਬੇਟੀ ਇੱਕ, ਉਹ ਮਾਮੇ ਦੇ ਰਹਿੰਦੀ ਸੀ, ਸ਼ਾਇਦ ਇਸੇ ਕਰਕੇ ਰਹਿੰਦੀ ਹੋਊਗੀ ਉਹ, ਸ਼ਾਇਦ ਉਹਦੇ ਘਰ ਦੀ ਵੀ ਤੰਗੀ ਹੋਊਗੀ ਉਹ ਤੋਂ। ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਜੋ ਮੈਨੂੰ ਲੱਗਦਾ ਹੈਗਾ, ਬਾਕੀ ਲਾਗਲੇ ਲਾਗਲੇ ਵਾਲੇ ਜਿਹੜੇ ਹੈਗੇ ਆ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਇਸ ਗੱਲ ਦਾ। ਬਹੁਤ ਮਾੜੀ ਗੱਲ ਹੈਗੀ ਆ, ਇਨਸਾਨੀਅਤ ਨੂੰ ਸ਼ਰਮਸਾਰ ਇੱਕ ਵਾਰ ਫਿਰ ਤੋਂ ਕੀਤਾ ਹੈਗਾ। ਹਰੇਕ ਵਾਂਗ ਐਤਕੀ ਫਿਰ ਅਰਦਾਸ ਕਰਦਾ ਕਿ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰੋ ਤੁਸੀਂ, ਇਸ ਕਿਸਮ ਦੀ ਦੁਬਾਰਾ ਕਿਤੇ ਘਟਨਾ ਨਾ ਵਾਪਰੇ, ਸਾਨੂੰ ਇੱਥੇ ਬੈਠ ਕੇ ਇਸ ਕਿਸਮ ਦੀਆਂ ਘਟਨਾਵਾਂ ਨਾ ਸੁਣਾਉਣੀਆਂ ਪੈਣ। ਮੈਂ ਉਸ ਜਦੋਂ ਬੱਚੀ ਦੀ ਵੀਡੀਓ ਦੇਖਦਾ ਨਾ, ਜਦੋਂ ਉਹ ਐਦਾਂ ਮਤਲਬ ਕਿ ਗਲੀ ਵਿੱਚੋਂ ਜਾ ਰਹੀ ਹੈ CCTV footage ਦੇ ਵਿੱਚ, ਅਸੀਂ ਸਾਰੇ ਪਰਿਵਾਰਾਂ ਵਾਲੇ ਹੈਗੇ ਆ, ਸੋਚ ਕੇ ਦੇਖੋ ਉਹ ਬੱਚੀ ਨੇ ਸੋਚਿਆ ਹੋਊਗਾ ਕਿ ਮੈਂ ਕੁਝ ਕੁ ਸਮੇਂ ਬਾਅਦ ਮੇਰਾ ਕੀ ਬਣਨਾ। ਕਿਲਕਾਰੀਆਂ ਮਾਰਦੀ ਗਲੀ 'ਚ ਦੌੜੀ ਜਾਂਦੀ, ਜਿੱਦਾਂ ਨਿਆਣੇ ਭੱਜੇ ਨੱਠੇ ਫਿਰਦੇ ਹੁੰਦੇ ਆ। ਔਰ ਸਕਿੰਟਾਂ ਦੇ ਵਿੱਚ ਤੁਸੀਂ ਦੇਖੋ ਉਸ ਬੰਦੇ ਨੇ ਕੀ ਦਾ ਕੀ ਕਰਕੇ ਰੱਖ ਦਿੱਤਾ ਉਸ ਬੱਚੀ ਦਾ। ਉਸ ਇੱਕ ਬੰਦੇ ਦੀ ਕਰਤੂਤ ਨੇ ਸਾਡੇ ਸਾਰਿਆਂ ਨੂੰ ਸਾਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ। ਇਸ ਕਰਕੇ ਨਹੀਂ ਕਿ ਉਹ ਕੌਣ ਹੈਗਾ ਆ, ਕਿਹੜੇ ਧਰਮ ਨਾਲ ਸੰਬੰਧਿਤ ਆ, ਇਸ ਕਰਕੇ ਕਰ ਦਿੱਤਾ ਕਿ ਉਹ ਗੁਆਂਢ ਆਂਢ ਗੁਆਂਢ ਆਂਢ ਗੁਆਂਢ ਵਾਲੀ ਗੱਲ ਜਿਹੜੀ ਮੇਨ, ਜਿਹੜੀ ਮੁੱਖ ਗੱਲ ਹੈਗੀ ਆ। ਅਸੀਂ ਵੀ ਸਾਰੇ ਜਿੱਥੇ ਜਿੱਥੇ ਰਹਿੰਦੇ ਹੈਗੇ ਆ, ਸਾਡੇ ਵੀ ਆਂਢ ਗੁਆਂਢ ਘਰ ਹੈਗੇ ਆ, ਸਾਡੇ ਵੀ ਘਰਾਂ ਦੇ ਵਿੱਚ ਧੀਆਂ ਭੈਣਾਂ ਬੱਚੀਆਂ ਵਾਲੇ ਆ ਸਾਰੇ ਜਣੇ। ਆਪਾਂ ਸਾਰੇ ਜਣੇ ਇੱਕ ਦੂਜੇ ਬਾਰੇ ਸੋਚਦੇ ਆ। ਇਸ ਬੰਦੇ ਦੀ ਬਦੌਲਤ, ਇਕੱਲੇ ਇਸ ਬੰਦੇ ਦੀ ਨਹੀਂ, ਇਹ ਤੋਂ ਪਹਿਲੇ ਬਹੁਤ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ ਹੈਗੀਆਂ, ਉਹਨਾਂ ਦੀ ਬਦੌਲਤ ਸਾਰੇ ਸੋਚਦੇ ਆ ਵੀ ਮੈਂ ਆਹ ਆਂਢੀ ਗੁਆਂਢੀ ਸਾਡੀ ਕਿੰਨੀ ਇੱਕ ਦੂਜੇ ਨਾਲ ਦਾਲ ਕੌਲੀ ਦੀ ਸਾਂਝ ਵਾ, ਕਿੱਦਾਂ ਇੱਕ ਦੂਜੇ ਨਾਲ ਇਕੱਠੇ ਆਪਾਂ ਖੇਡਦੇ, ਇਕੱਠੇ ਹੀ ਵਿਚਰਦੇ ਆਪਾਂ, ਇਕੱਠੇ ਹੀ ਸਾਰਾ ਕੁਝ, ਕਿੰਨੀ ਸਾਡੀ ਸਾਂਝ ਆ, ਇਕੱਠੇ ਘੁੰਮਣ ਫਿਰਨ ਜਾਂਦੇ ਆ। ਸਾਰੇ ਜਣੇ ਸੋਚਣ ਡਏ ਵਾ ਬੇਵਕੂਫੋ ਤੁਹਾਡੀ ਬਦੌਲਤ ਵੀ ਹੁਣ ਅਸੀਂ ਆਪਦੇ ਬੱਚੇ ਬੱਚੀਆਂ ਇੱਕ ਦੂਜੇ ਦੇ ਘਰੇ ਭੇਜ ਦਿਆ ਕਰੀਏ ਕਿ ਨਾ ਭੇਜਿਆ ਕਰੀਏ। ਸਵੇਰ ਤੋਂ ਲੈ ਕੇ ਸ਼ਾਮ, ਸ਼ਾਮ ਤੋਂ ਲੈ ਕੇ ਰਾਤ ਤੱਕ ਆਪਣੇ ਜੀਵਨ ਨੂੰ ਕੁਛ ਇਸ ਢੰਗ ਦੇ ਨਾਲ ਆਪਾਂ ਜਿਉਣ ਦੀ ਕੋਸ਼ਿਸ਼ ਕਰੀਏ ਕਿ ਆਪਾਂ ਗੁਰੂ ਦੇ ਲਾਗੇ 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 ਚੰਗੇ ਗੁਣਾਂ ਦੇ ਧਾਰਨੀ ਹੋਈਏ, ਮਾੜਾ ਮਾੜਾ ਚੰਗੇ ਗੁਣਾਂ ਦੇ ਲਾਗੇ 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 ਹੋ ਹੋ ਕੇ ਰਹੀਏ। ਅਸ਼ਲੀਲਪੁਣਾ, ਲੁੱਚ ਪੌ, ਊਟ ਪਟਾਂਗ, ਜੇ ਵੋ, ਧੜੰਮ ਧੜੰਮ, ਡੀਜੇ ਫਲਾਨਾ, ਇਹਨਾਂ ਚੀਜ਼ਾਂ ਤੋਂ ਥੋੜ੍ਹੀਆਂ ਦੂਰੀਆਂ ਬਣਾ ਕੇ ਰੱਖੋ। ਕਾਦਰ ਦੇ ਨਾਲ ਜੁੜੋ, ਕਾਦਰ ਦੀ ਕੁਦਰਤ ਦੇ ਲਾਗੇ ਲਾਗੇ ਹੋਣ ਦੀ ਮਾੜੀ ਮਾੜੀ ਕੋਸ਼ਿਸ਼ ਕਰੋ। ਐਦਾਂ ਦੇ ਆਪਣੇ ਅੰਦਰ ਗੁਣ ਧਾਰਨ ਕਰਨ ਦੀ ਕੋਸ਼ਿਸ਼ ਕਰਕੇ ਦੇਖੀਏ। ਤਪ ਕਰਾਂਗੇ ਜੇ ਤਾਂ ਤਪ ਹੋ ਜਾਂਦੇ ਹੁੰਦੇ ਆ, ਬਹੁਤ ਕੁਝ ਖਰਾ ਖਰਾ ਹੋ ਜਾਊਗਾ। ਆਓ ਆਪਾਂ ਸਾਰੇ ਜਾਣੇ ਅਰਦਾਸ ਕਰੀਏ ਕਿ ਵਾਹਿਗੁਰੂ ਜੀ ਕਿਰਪਾ ਕਰੋ ਤੁਸੀਂ, ਤੁਸੀਂ ਕਿਰਪਾ ਕਰੋ ਪਾਤਸ਼ਾਹ ਜੀ, ਦੁਬਾਰਾ ਇੱਦਾਂ ਦੀ ਘਟਨਾ ਸਾਨੂੰ ਕਿਤੇ ਪੜ੍ਹਨ ਸੁਣਨ ਨੂੰ ਜਾਂ ਦੇਖਣ ਨੂੰ ਨਾ ਮਿਲੇ। ਔਰ ਅਸੀਂ ਪੱਤਰਕਾਰ ਵੀ ਅਰਦਾਸ ਕਰਦੇ ਹਾਂ ਪਾਤਸ਼ਾਹ ਜੀ, ਸਾਨੂੰ ਦੁਬਾਰਾ ਇਸ ਕਿਸਮ ਦੀ ਕੋਈ ਵੀ ਘਟਨਾ ਨਾ ਵਾਪਰੇ। ਸਾਨੂੰ ਇੱਥੇ ਬੈਠ ਕੇ ਸੁਣਾਉਣ ਲੱਗਿਆਂ ਬੜੀ ਤਕਲੀਫ ਹੁੰਦੀ ਆ ਪਾਤਸ਼ਾਹ ਜੀ, ਤੁਸੀਂ ਰਹਿਮ ਕਰੋ ਪਾਤਸ਼ਾਹ ਜੀ, ਕਿਰਪਾ ਕਰੋ।
ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।